ਕਿ ਜਿਹੜੀਆਂ ਤੇ ਸੀਟਾਂ ਐਨ.ਡੀ.ਪੀ. ਦੇ ਖਾਤੇ 'ਚ ਗਈਆਂ, ਉਹ ਦੋਵੇਂ ਹੀ ਐਡਮਿੰਟਨ ਦੇ ਇਲਾਕੇ ਦੇ ਵਿੱਚੋਂ ਗਈਆਂ ਸੀਗਾ।
ਜੀ।
ਇੱਕ ਸੀਟ ਜਿਹੜੀ ਖਾਲੀ ਹੋਈ ਸੀਗੀ, ਉਹ ਸੀਗੀ ਕਿ ਉਹਨਾਂ ਦੇ ਐਨ.ਡੀ.ਪੀ. ਦਾ ਹੀ ਇੱਕ M.L.A. ਨੇ ਉਹ ਫੈਡਰਲ ਸਰਕਾਰ ਦੇ ਵਿੱਚ ਐਮ.ਪੀ. ਬਣਨ ਵਾਸਤੇ ਆਪਣੀ ਸੀਟ ਖਾਲੀ ਕੀਤੀ ਸੀ। ਦੂਜੀ ਜਿਹੜੀ ਸੀਟ ਸੀਗੀ, ਉਹ ਇੱਕ ਐਨ.ਡੀ.ਪੀ. ਦੇ ਇੱਕ ਬੰਦੇ ਨੇ ਖਾਲੀ ਕੀਤੀ ਤਾਂ ਕਿ ਉਹਨਾਂ ਦਾ ਜਿਹੜਾ ਲੀਡਰ ਹੈ, ਨਹੀਦ ਨੈਂਸ਼ੀ, ਉਹ ਐਲਬਰਟਾ ਦੇ ਲੈਜਿਸਲੇਚਰ ਦੇ ਵਿੱਚ ਐਮ.ਐਲ.ਏ.
ਹਾਂਜੀ। ਜੀ।
ਬਣ ਕੇ ਸ਼ਾਮਲ ਹੋ ਸਕੇ। ਜਿਹੜੇ ਐਨ.ਡੀ.ਪੀ. ਦੇ ਜਿਹੜੇ ਨਵੇਂ ਐਮ.ਐਲ.ਏ. ਬਣੇ ਹੈ, ਗੁਰਤੇਜ ਸਿੰਘ ਜੀ, ਉਹਨਾਂ ਬਾਰੇ ਹੁਣ ਤੱਕ ਜਿੰਨਾ ਕੁਝ ਸੁਣਨ ਚ ਆਉਂਦਾ, ਇਹੀ ਆਉਂਦਾ ਵੀ ਉਹ ਚੰਗੇ, ਕਿ ਐਵਰੇਜ ਦੇ ਮੁਕਾਬਲੇ ਚੰਗੇ ਪੜ੍ਹੇ ਲਿਖੇ ਹੈ।
ਜੀ।
ਤੇ ਹੁਣ ਕਹਿ ਦਿੱਤਾ ਜਾਂਦਾ ਇਹਨੂੰ ਕਿ ਬਈ ਇਹ ਤੇ ਐਡਮਿੰਟਨ ਤੇ ਐਨ.ਡੀ.ਪੀ. ਦੇ ਕਿਲ੍ਹਾ ਹੈ। ਤੇ ਜਿਹੜੇ ਲੀਡਰ ਹੈ ਉਹਨਾਂ ਦੇ, ਨਹੀਦ ਨੈਂਸ਼ੀ ਹੋਰੀ, ਉਹ ਕਾਫੀ ਸਮਾਂ ਕੈਲਗਰੀ ਦੇ ਵਿੱਚ ਮੇਅਰ ਰਹਿ ਚੁੱਕੇ ਹੈ ਤੇ ਉਹਨਾਂ ਨੇ ਬੜੀ ਕਾਮਯਾਬੀ ਦੇ ਨਾਲ ਉਸ ਸ਼ਹਿਰ ਦੀ ਐਜ਼ ਮੇਅਰ ਅਗਵਾਈ ਕੀਤੀ, ਬੜੇ ਕੰਮ ਕੀਤੇ ਕਰਾਏ ਉਹਨਾਂ ਨੇ।
ਹਾਂਜੀ। ਹੂੰ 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 ਜੀ।
ਜੇ ਸੱਤਾਧਾਰੀ ਹੁੰਦੇ ਆ, ਉਹਨਾਂ ਨੇ ਕੰਮ ਕਰਨਾ, ਤੇ ਜਿਹੜੇ ਵਿਰੋਧੀ ਹੁੰਦੇ ਆ, ਉਹਨਾਂ ਦਾ ਹੁੰਦਾ ਵੀ ਅਸੀਂ ਕੰਮ ਕਰਾਉਣਾ ਇਹਨਾਂ ਤੋਂ।
ਹਾਂਜੀ। ਕਰਾਉਣਾ।
ਕਿ ਹੁਣ ਕੈਨੇਡਾ ਦੇ ਵਿੱਚ ਇਸ ਵੇਲੇ 10 ਸੂਬੇ ਹੈ ਤੇ 3 ਕਹਿ ਲਓ ਕਿ ਟੈਰੀਟਰੀਜ਼ ਹੈ, ਠੀਕ ਹੈ।
ਜੀ। ਹਾਂਜੀ।
ਤੇ ਉਹ ਹੁਣ ਉਹਦੇ ਵਿੱਚ ਇਹ 13 ਇੱਕ ਤਰ੍ਹਾਂ ਦੇ ਖਿੱਤੇ ਬਣ ਜਾਂਦੇ ਆ।
ਜੀ।
ਮਾਰਕ ਕਾਰਨੀ ਹੋਰੀ ਪ੍ਰਧਾਨ ਮੰਤਰੀ ਬਣੇ ਤੇ ਉਹਦੇ ਨਾਲ ਨਾਲ ਹੀ ਜਿਸ ਵੇਲੇ ਕਿ ਅਮਰੀਕਾ ਵੱਲੋਂ ਵੀ ਧਮਕੀਆਂ ਆਉਣੀਆਂ ਸ਼ੁਰੂ ਹੋਈਆਂ, ਜਿਹੜੇ ਅਰਥ ਸ਼ਾਸਤਰੀ ਹੈ ਜੀ, ਉਹਨਾਂ ਨੇ ਅੰਦਾਜ਼ਾ ਲਾਇਆ ਹੈ ਕਿ ਜੇ ਅਸੀਂ ਕੈਨੇਡਾ ਦੇ ਵਿੱਚ ਆਪਣੇ ਸੂਬਿਆਂ ਦੇ ਵਿੱਚ ਫ੍ਰੀ ਟ੍ਰੇਡ ਲਾ ਦਿੰਦੇ ਆ, ਯਾਨੀ ਕਿ ਕੋਈ ਰੁਕਾਵਟਾਂ ਨਹੀਂ, ਜਿਹੜਾ ਸਮਾਨ ਤੁਸੀਂ ਜਿੱਥੋਂ ਮਰਜ਼ੀ ਪ੍ਰੋਡਿਊਸ ਕਰਕੇ ਤੇ ਜਿੱਥੇ ਮਰਜ਼ੀ ਜਾ ਕੇ ਵੇਚੋ, ਤੇ ਉਹਨਾਂ ਨੇ ਅੰਦਾਜ਼ਾ ਲਾਇਆ ਜੀ ਇਹਦੇ ਨਾਲ ਤਕਰੀਬਨ ਤਕਰੀਬਨ 200 ਬਿਲੀਅਨ ਡਾਲਰ ਦਾ ਫਾਇਦਾ ਹਰ ਸਾਲ ਹੋਵੇਗਾ।
ਹੂੰ ਹੂੰ ਜੀ। ਹਾਂਜੀ। ਜੀ।
ਜਿਹੜੇ ਉਹ ਅਰਥ ਸ਼ਾਸਤਰੀ ਕਹਿੰਦੇ ਜੀ ਇਕੋਨਮੀਜ਼ ਆਫ ਸਕੇਲ, ਜੇ ਅਸੀਂ ਜ਼ਿਆਦਾ ਬਣਾਵਾਂਗੇ ਤੇ ਪਰ ਯੂਨਿਟ ਕਾਸਟ ਜਿਹੜੀ ਘਟਦੀ ਜਾਵੇਗੀ, ਫਿਰ ਅਸੀਂ ਦੂਜੇ ਪਾਸੇ ਜਾ ਕੇ ਮੁਕਾਬਲਾ ਵੀ ਕਰ ਸਕਾਂਗੇ।
ਹਾਂਜੀ। ਬਿਲਕੁਲ।
ਹੁਣ ਕੀ ਹੈ ਕਿ ਜਿਹੜੇ ਅਲਬਰਟਾ ਦੇ ਵਾਸੀ ਹੈ, ਇੱਥੇ ਕੁਝ ਕਰਦੇ ਕਰਾਉਂਦੇ ਆ, ਤੇ ਉਹਨਾਂ ਦਾ ਸੋਚਣ ਦਾ ਨਜ਼ਰੀਆ ਜਿਹੜਾ ਨਾ, ਉਹ ਬੜਾ ਸੁੰਗੜ ਜਿਹਾ ਜਾਂਦਾ। ਇਹ ਵਨ ਕੈਨੇਡਾ ਬਿੱਲ ਹੁਣ ਤੱਕ ਐਕਟ ਬਣ ਗਿਆ, ਲਿਆਂਦਾ। ਪਹਿਲੇ ਮੰਗਾਂ ਹੁੰਦੀਆਂ ਸੀ ਅਸੀਂ ਵੱਖਰਾ ਹੋਣਾ, ਇਹ ਹੋਣਾ, ਸਭ ਖਤਮ ਹੋ ਗਈਆਂ। ਕੈਨੇਡਾ ਦੇ ਜਿਹੜੀਆਂ ਕੰਪਨੀਆਂ, ਜਿਹੜੀ ਵੀ ਨਿਊਜ਼ ਏਜੰਸੀਜ਼ ਹੈ, ਜਿਹੜੇ ਸੋਰਸਸ ਹੈ, ਜਿਹੜੇ ਆਪਣੀ ਇਨਵੈਸਟਮੈਂਟ ਕਰਕੇ ਉਹ ਜਾਣਕਾਰੀ ਜਿਹੜੀ ਹੈ ਇਕੱਠੀਆਂ ਕਰਕੇ ਮੁਹੱਈਆ ਕਰਦੇ ਆ, ਉਹਨਾਂ ਦਾ ਹੱਕ ਬਣਦਾ ਕਿ ਉਹਨਾਂ ਨੂੰ ਕੁਝ ਮਿਲੇ।
ਹੂੰ ਹੂੰ
ਹੁਣ ਟਰੰਪ ਸਾਹਿਬ ਕਹਿੰਦੇ ਜੀ ਕਿ ਮੈਨੂੰ ਇਹ ਤੇ ਬੜੀ ਧੱਕਾ ਕਰ ਰਹੇ ਕੈਨੇਡਾ ਵਾਲੇ, ਇਹ ਅਸੀਂ ਹਮੇਸ਼ਾ ਇਸ ਤਰ੍ਹਾਂ ਦੀਆਂ ਗੱਲਾਂ ਬਾਤਾਂ ਕਰਦੇ ਕਰਾਉਂਦੇ ਆ, ਅਸੀਂ ਦੁਨੀਆ ਭਰ ਨੂੰ ਅਸੀਂ ਧਮਕਾ ਲੈਂਦੇ ਆ, ਪਰ ਕੈਨੇਡਾ ਵਾਲੇ ਆਪਣੀ ਮਨਮਾਨੀ ਕਰਦੇ ਆ, ਇਹ ਚੰਗਾ ਨਹੀਂ।
ਹੂੰ ਹਾਂਜੀ।
ਹੁਣ ਕਾਰਨੀ ਸਾਹਿਬ ਦਾ ਉਹਨਾਂ ਨੇ ਗੱਲਬਾਤ ਅਸੂਲਨ ਤੌਰ ਤੇ ਉੱਪਰ ਗੱਲਬਾਤ ਇਹ ਕਰਨੀ ਸੀਗੀ ਵੀ ਚੰਗਾ, ਜਿਹੜੀਆਂ ਗੱਲਾਂ ਬਾਤਾਂ ਰਹਿੰਦੀਆਂ ਇਹ ਨਜਿੱਠੀਆਂ ਜਾਣਗੀਆਂ, 30 ਦਿਨ ਬਹੁਤ ਸਮਾਂ ਹੈ।
ਹਾਂਜੀ।
ਟਰੰਪ ਸਾਹਿਬ ਜਿਹੜੇ ਹੈ ਉਹ ਨੈਗੋਸ਼ੀਏਟਿੰਗ ਟੇਬਲ ਤੇ ਬਹਿ ਕੇ ਨੈਗੋਸ਼ੀਏਟ ਤੇ ਕਰ ਨਹੀਂ ਰਹੇ, ਉਹ ਤੇ ਕਹਿੰਦੇ ਜੋ ਮੇਰੇ ਮਨ 'ਚ ਆਉਂਦਾ ਉਹੀ ਗੱਲਬਾਤ ਹੈ।
ਹਾਂਜੀ।
ਇਹ ਹੁਣ ਵੀਕਐਂਡ ਲੰਘ ਰਿਹਾ, ਇਹਦੇ ਬਾਅਦ ਹੁਣ ਸਾਡਾ ਕੈਨੇਡਾ ਡੇ ਆ ਰਿਹਾ ਪਰਸੋਂ, ਦੋਹਾਂ ਦਿਨਾਂ ਬਾਅਦ ਫਿਰ 4th of July America ਦਾ ਦਿਨ ਆ ਜਾਣਾ।
ਹਾਂਜੀ।
ਜਿਹੜੀ ਟਰੰਪ ਸਾਹਿਬ ਦੇ ਮਨ ਦੇ ਵਿੱਚ ਜਿਹੜਾ ਗੁੱਸਾ ਭਰਿਆ ਹੋਇਆ ਉਹ ਥੋੜ੍ਹਾ ਜਿਹਾ ਮੱਠਾ ਪੈ ਜਾਏ ਤੇ ਮੁੜ ਤੁੜ ਕੇ ਇਹ ਗੱਲਾਂ ਬਾਤਾਂ ਜਿਹੜੀਆਂ ਨੈਗੋਸੀਏਸ਼ਨ ਦਾ ਔਨ ਟਰੈਕ ਆ ਜਾਣ।
ਸਾਰੇ ਸੁਣਨ ਤੇ ਦੇਖਣ ਵਾਲਿਆਂ ਨੂੰ ਸਤਿ ਸ੍ਰੀ ਅਕਾਲ ਤੇ ਤੁਹਾਡੇ ਸਾਰਿਆਂ ਨੂੰ ਜੀ ਆਇਆਂ। ਸਵਾਗਤ ਹੈ ਤੁਹਾਡਾ ਚੈਨਲ ਪੰਜਾਬੀ ਦੇ ਵਿੱਚ ਤੇ ਮੇਰੇ ਨਾਲ ਅੱਜ ਹੈਗੇ ਨੇ ਜਸਬੀਰ ਸਿੰਘ ਜੀ ਤੇ ਗੱਲਬਾਤ ਕਰਦੇ ਹਾਂ ਕੁਛ ਥੋੜ੍ਹੀਆਂ ਬਹੁਤੀਆਂ ਜਿਹੜੀਆਂ ਗੱਲਾਂ ਰੀਸੈਂਟਲੀ ਵਾਪਰੀਆਂ ਜਾਂ ਵਾਪਰ ਰਹੀਆਂ ਸਾਡੇ ਦੇਸ਼ ਕੈਨੇਡਾ ਦੇ ਵਿੱਚ। ਹਾਂਜੀ ਜਸਬੀਰ ਸਿੰਘ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੇ ਆਪਣੇ ਹੁਣੇ-ਹੁਣੇ ਅਲਬਰਟਾ ਦੇ ਵਿੱਚ ਜਿਮਨੀ ਚੋਣਾਂ, ਜਿਹਨੂੰ ਆਪਾਂ ਪੰਜਾਬੀ 'ਚ ਕਹਿ ਦਿੰਦੇ ਆ ਬਾਈ ਇਲੈਕਸ਼ਨ ਅੰਗਰੇਜ਼ੀ 'ਚ, ਉਹ ਹੋ ਕੇ ਹਟੀਆਂ ਤਿੰਨ ਕਾਂਸਟੀਚੁਐਂਸੀ ਦੇ ਵਿੱਚ।
ਜੀ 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 ਜੀ।
ਉਹਦੇ ਵਿੱਚੋਂ ਜਿਹੜੀਆਂ ਦੋ ਸੀਟਾਂ ਉਹ ਐਨ.ਡੀ.ਪੀ. ਦੇ ਖਾਤੇ 'ਚ ਆਈਆਂ, ਜੇ ਉਹਨਾਂ ਦੀ ਜਿੱਤ ਪ੍ਰਾਪਤ ਹੋਈ ਹੈ ਤੇ ਇੱਕ ਸੀਟ UCP, United Conservative Party ਜਿਹੜੀ ਆ, ਉਹਨਾਂ ਨੂੰ ਮਿਲੀ ਆ।
ਜੀ, ਜੀ।
ਇਹਦੇ ਬਾਰੇ ਤੁਹਾਡਾ ਕੀ ਵਿਚਾਰ ਆ ਵੀ ਇਹਦਾ ਕੀ ਇੰਪੈਕਟ ਹੋਏਗਾ ਜਾਂ ਇਹ ਤੋਂ ਤੁਸੀਂ ਕੀ ਅੰਦਾਜ਼ਾ ਲਾਉਂਦੇ ਹੋ?
ਔਜਲਾ ਸਾਹਿਬ, ਗੱਲ ਇਸ ਤਰ੍ਹਾਂ ਹੈ ਕਿ ਜਿਹੜੀਆਂ ਤੇ ਸੀਟਾਂ ਐਨ.ਡੀ.ਪੀ. ਦੇ ਖਾਤੇ 'ਚ ਗਈਆਂ, ਉਹ ਦੋਵੇਂ ਹੀ ਐਡਮਿੰਟਨ ਦੇ ਇਲਾਕੇ ਦੇ ਵਿੱਚੋਂ ਗਈਆਂ, ਠੀਕ ਹੈ।
ਜੀ, ਹਾਂਜੀ,
ਔਰ ਐਡਮਿੰਟਨ ਨੂੰ ਮੰਨਿਆ ਜਾਂਦਾ ਹੈ, ਗਿਣਿਆ ਜਾਂਦਾ ਹੈ ਕਿ ਵੀ ਇਹ ਤੇ ਐਨ.ਡੀ.ਪੀ. ਸ਼ਹਿਰ ਦਾ ਸ਼ਹਿਰ ਹੈ, ਸਾਰੀਆਂ ਸੀਟਾਂ ਇਹਨਾਂ ਦੇ ਖਾਤੇ 'ਚ ਜਾਂਦੀਆਂ, ਠੀਕ ਹੈ ਜੀ।
ਹੂੰ ਹੂੰ ਜੀ
ਹੁਣ ਉਹਦੇ ਵਿੱਚ ਕੀ ਸੀਗਾ, ਇੱਕ ਸੀਟ ਜਿਹੜੀ ਖਾਲੀ ਹੋਈ ਸੀਗੀ ਉਹ ਸੀਗੀ ਕਿ ਉਹਨਾਂ ਦੇ ਐਨ.ਡੀ.ਪੀ. ਦਾ ਹੀ ਇੱਕ MLA ਨੇ ਉਹ ਫੈਡਰਲ ਸਰਕਾਰ ਦੇ ਵਿੱਚ MP ਬਣਨ ਵਾਸਤੇ ਆਪਣੀ ਸੀਟ ਖਾਲੀ ਕੀਤੀ ਸੀ, ਤਾਂ ਐਨ.ਡੀ.ਪੀ.
ਹਾਂਜੀ ਜੀ,
ਦੀ ਸੀਟ ਸੀ, ਠੀਕ ਹੈ ਜੀ, ਤੇ ਉਹ ਐਨ.ਡੀ.ਪੀ. ਨੇ ਮੁੜ ਕੇ ਜਿੱਤ ਲਈ।
ਹਾਂਜੀ।
ਦੂਜੀ ਜਿਹੜੀ ਸੀਟ ਸੀਗੀ ਉਹ ਇੱਕ ਐਨ.ਡੀ.ਪੀ. ਦੇ ਇੱਕ ਬੰਦੇ ਨੇ ਖਾਲੀ ਕੀਤੀ ਤਾਂ ਕਿ ਉਹਨਾਂ ਦਾ ਜਿਹੜਾ ਲੀਡਰ ਹੈ ਨਹੀਦ ਨੈਂਸ਼ੀ, ਉਹ ਐਲਬਰਟਾ ਦੇ ਲੈਜਿਸਲੇਚਰ ਦੇ ਵਿੱਚ MLA ਬਣ ਕੇ ਸ਼ਾਮਲ ਹੋ ਸਕੇ।
ਹਾਂਜੀ ਜੀ ਜੀ।
ਤੇ ਇਹਨਾਂ ਦੋਹਾਂ ਸੀਟਾਂ ਦਾ ਜਿਹੜੀ ਕਿ ਐਡਮਿੰਟਨ ਦੇ ਇਲਾਕੇ ਦੇ ਵਿੱਚੋਂ ਐਨ.ਡੀ.ਪੀ.
ਹੂੰ ਹੂੰ
ਨੂੰ ਜਿੱਤ ਪ੍ਰਾਪਤ ਹੋਈ, ਇਹਦੇ ਵਿੱਚ ਸ਼ਾਇਦ ਹੀ ਕਿਸੇ ਨੂੰ ਹੈਰਾਨੀ ਹੋਏ। ਹੈਰਾਨੀ ਇਸ ਗੱਲ ਦੀ ਹੁੰਦੀ ਹੈ ਕਿ ਚਲੋ ਐਨ.ਡੀ.ਪੀ. ਦੇ ਨਹੀਦ ਨੈਂਸ਼ੀ ਸਾਹਿਬ ਜਿਹੜੇ ਲੀਡਰ ਹੈ ਉਹਨੂੰ ਇੱਕ ਪਾਸੇ ਛੱਡ ਦਿਓ, ਤੇ ਜਿਹੜੇ ਦੂਜੇ ਜੇਤੂ ਉਮੀਦਵਾਰ ਸੀਗੇ ਉਹਨਾਂ ਦੇ ਗੁਰਤੇਜ ਸਿੰਘ ਬਰਾੜ, ਠੀਕ ਹੈ, ਉਹ ਤਕਰੀਬਨ ਤਕਰੀਬਨ ਨਵੇਂ ਆਏ ਹੋਏ ਆ ਸ਼ਹਿਰ ਦੇ ਵਿੱਚ, ਤੇ ਉਹਨਾਂ ਦੇ ਮੁਕਾਬਲੇ ਦੇ ਵਿੱਚ ਜਿਹੜਾ UCP ਨੇ, ਯਾਨੀ ਕਿ ਜਿਹੜੀ ਜਿਸ ਪਾਰਟੀ ਦੀ ਸਰਕਾਰ ਚੱਲ ਰਹੀ ਹੈ, ਉਹਨਾਂ ਨੇ ਮੈਦਾਨ 'ਚ ਲਿਆਂਦਾ ਸੀਗਾ ਇੱਕ ਪੁਰਾਣੇ ਇੱਕ ਕਹਿ ਲਓ ਕਿ ਹੰਢੇ ਹੋਏ MLA ਨੂੰ, ਜਿਹੜਾ ਕਿ ਪਹਿਲੇ 2-3 ਵਾਰੀ MLA ਰਹਿ ਚੁੱਕਾ, ਮਿਨਿਸਟਰ ਵੀ ਰਹਿ ਚੁੱਕਾ।
ਜੀ, ਜੀ, ਹਾਂਜੀ, ਹੂੰ ਹੂੰ ਮਿਨਿਸਟਰ ਵੀ ਰਹਿ ਚੁੱਕੇ ਨੇ ਜੀ।
ਹੁਣ ਉਹਨੂੰ ਲਿਆਂਦਾ ਸੀ ਮੈਦਾਨ ਦੇ ਵਿੱਚ ਵੀ ਹੁਣ ਇਹ ਸਾਡੇ ਵਾਸਤੇ ਐਡਮਿੰਟਨ ਸ਼ਹਿਰ ਦੇ ਵਿੱਚ ਸਾਡੀ ਪਾਰਟੀ ਵਾਸਤੇ ਖਾਤਾ ਖੋਲ੍ਹੇਗਾ।
ਹੂੰ ਹੂੰ ਹਾਂਜੀ।
ਪਰ ਉਹਨਾਂ ਨੂੰ ਬੜੀ ਮਾਯੂਸੀ ਹੋਈ ਕਿ ਐਨ.ਡੀ.ਪੀ.
ਜੀ
ਜਿਹੜੇ ਕਿ ਐਡਮਿੰਟਨ ਦੇ ਜਿਹੜੇ ਵੋਟਰ ਹੈ ਉਹਨਾਂ ਨੇ ਉਸ ਚੀਜ਼ ਨੂੰ ਕੋਈ ਬਹੁਤਾ ਪਸੰਦ ਨਹੀਂ ਦਿੱਤਾ ਤੇ ਆਪਣਾ ਟ੍ਰੈਡੀਸ਼ਨ ਮੇਨਟੇਨ ਰੱਖਦੇ ਹੋਏ ਐਨ.ਡੀ.ਪੀ.
ਹੂੰ ਹੂੰ
ਦੇ ਹੀ ਗੁਰਤੇਜ ਸਿੰਘ ਹੋਰਾਂ ਨੂੰ ਜਿੱਤ ਪ੍ਰਾਪਤ ਕੀਤੀ ਕਰਵਾਈ।
ਹਾਂਜੀ ਹਾਂਜੀ
ਹੁਣ ਜਿਹੜੀ ਗੱਲਬਾਤ ਆਉਂਦੀ ਹੈ, ਜਿਹੜੇ ਐਨ.ਡੀ.ਪੀ. ਦੇ ਜਿਹੜੇ ਨਵੇਂ M.L.A. ਬਣੇ ਹੈ ਗੁਰਤੇਜ ਸਿੰਘ ਜੀ, ਉਹਨਾਂ ਬਾਰੇ ਹੁਣ ਤੱਕ ਜਿੰਨਾ ਕੁਝ ਸੁਣਨ ਚ ਆਉਂਦਾ, ਇਹੀ ਆਉਂਦਾ ਵੀ ਉਹ ਚੰਗੇ ਕਿ ਐਵਰੇਜ ਦੇ ਮੁਕਾਬਲੇ ਚੰਗੇ ਪੜ੍ਹੇ ਲਿਖੇ ਹੈ ਤੇ ਉਹਨਾਂ ਦਾ ਤੌਰ ਤਰੀਕਾ ਜਿਹੜਾ ਹੈ ਚੰਗਾ ਹੈ, ਮਿਲਣਸਾਰ ਹੈ ਤੇ ਆਸ ਕੀਤੀ ਜਾਂਦੀ ਹੈ ਕਿ ਉਹ ਲੈਜਿਸਲੇਚਰ ਦੇ ਵਿੱਚ ਜਾ ਕੇ ਸਿਰਫ ਆਪਣੀ ਪਾਰਟੀ ਦਾ ਹੀ ਪੱਖ ਨਹੀਂ ਪੂਰਾ ਕਰਨਗੇ, ਬਲਕਿ ਆਪਣੇ ਜਿਹੜੇ ਕੰਸਟੀਚੁਐਂਟਸ ਹੈ, ਜਿਨ੍ਹਾਂ ਨੇ ਉਹਨਾਂ ਨੂੰ ਵੋਟਾਂ ਪਾ ਕੇ ਜੇਤੂ ਬਣਾਇਆ, ਉਹ ਸਾਰੇ ਦੇ ਸਾਰੇ ਚੀਜ਼ਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਲੈਜਿਸਲੇਚਰ ਦੇ ਵਿੱਚ ਆਪਣੀ ਕਾਰਗੁਜ਼ਾਰੀ ਕਰਨਗੇ।
ਜੀ। ਜੀ। ਹੂੰ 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 ਹੂੰ
ਤੇ ਜਿਹੜੀ ਤੀਜੀ ਸੀਟ ਸੀਗੀ, ਉਹ ਦਿਹਾਤੀ ਇਲਾਕਿਆਂ ਦੇ ਵਿੱਚ ਸੀਗੀ।
ਜੀ।
ਉਹ ਤੇ ਪਹਿਲੇ ਵੀ ਕਿਸੇ ਨੂੰ ਉਮੀਦ ਨਹੀਂ ਸੀ ਕਿ ਉਹ ਐਨ.ਡੀ.ਪੀ. ਜਿੱਤ ਸਕੇਗੀ ਤੇ ਉਹ ਉਸੇ ਤਰੀਕੇ ਨਾਲ UCP, ਯਾਨੀ ਕਿ ਯੂਨਾਈਟਿਡ ਕੰਜ਼ਰਵੇਟਿਵ ਪਾਰਟੀ ਦੇ ਖਾਤੇ 'ਚ ਗਈ।
ਹਾਂਜੀ।
ਤੇ ਇਸ ਤਰੀਕੇ ਦੇ ਨਾਲ ਹੁਣ ਗੱਲਬਾਤ ਇਹ ਬਣਦੀ ਹੈ ਕਿ ਆਉਂਦੇ ਸਮੇਂ ਦੇ ਵਿੱਚ ਇਹਨਾਂ ਦਾ ਕੀ ਅਸਰ ਪੈਂਦਾ।
ਹਾਂਜੀ।
ਹੁਣ ਤੱਕ UCP ਦੀ ਉਮੀਦ ਸੀ ਕਿ ਅਸੀਂ ਹੁਣ ਕਹਿ ਦਿੱਤਾ ਜਾਂਦਾ ਇਹਨੂੰ ਕਿ ਬਈ ਇਹ ਐਡਮਿੰਟਨ ਤੇ ਐਨ.ਡੀ.ਪੀ. ਦੇ ਕਿਲ੍ਹਾ ਹੈ ਤੇ ਬਈ ਅਸੀਂ ਉਹਨਾਂ ਦੀ ਉਮੀਦ ਸੀ ਕਿ ਵੀ ਅਸੀਂ ਇਸ ਕਿਲ੍ਹੇ ਦੀ ਕੰਧ ਦੇ ਵਿੱਚ
ਮੋਰੀ ਕਰਨੀ ਹੈ।
ਮੋਰੀ ਕਰ ਸਕਾਂਗੇ। ਤੇ ਹੁਣ ਪੂਰਾ ਜ਼ੋਰ ਲਾਇਆ ਉਹਨਾਂ ਨੇ, ਪਰ ਕਾਮਯਾਬੀ ਨਹੀਂ ਮਿਲੀ।
ਹਾਂਜੀ। ਜੀ। ਨਹੀਂ ਮਿਲੀ।
ਤੇ ਹੁਣ ਅਸੀਂ ਦੇਖਦੇ ਹਾਂ ਕਿ ਆਉਂਦੇ ਸਮੇਂ ਦੇ ਵਿੱਚ ਲੈਜਿਸਲੇਚਰ ਦੇ ਵਿੱਚ ਜਦੋਂ ਸੈਸ਼ਨ ਸ਼ੁਰੂ ਹੁੰਦਾ, ਉਹਦੇ ਵਿੱਚ ਹੁਣ ਐਨ.ਡੀ.ਪੀ.
ਹੂੰ ਹੂੰ
ਆਪਣੇ ਨਵੇਂ ਚੁਣੇ ਲੀਡਰ ਦੀ ਅਗਵਾਈ ਹੇਠ ਕੀ ਕੰਮ ਕਰ ਸਕਦੀ ਹੈ, ਕਰਵਾ ਸਕਦੀ ਹੈ ਸਰਕਾਰ ਪਾਸੋਂ।
ਜੀ।
ਠੀਕ ਹੈ ਜੀ। ਤੇ ਜਿਹੜੇ ਲੀਡਰ ਹੈ ਉਹਨਾਂ ਦੇ ਨਹੀਦ ਨੈਂਸ਼ੀ ਹੋਰੀ, ਉਹ ਕਾਫੀ ਸਮਾਂ ਕੈਲਗਰੀ ਦੇ ਵਿੱਚ ਮੇਅਰ ਰਹਿ ਚੁੱਕੇ ਹੈ ਤੇ ਉਹਨਾਂ ਨੇ ਬੜੀ ਕਾਮਯਾਬੀ ਦੇ ਨਾਲ ਉਸ ਸ਼ਹਿਰ ਦੀ ਐਜ਼ ਮੇਅਰ ਅਗਵਾਈ ਕੀਤੀ, ਬੜੇ ਕੰਮ ਕੀਤੇ ਕਰਾਏ ਉਹਨਾਂ ਨੇ ਤੇ ਉਹਨਾਂ ਦੀ ਪ੍ਰਸ਼ੰਸਾ ਸਾਰੇ ਪਾਸੋਂ ਸੁਣਨ 'ਚ ਮਿਲਦੀ ਹੈ।
ਹਾਂਜੀ। ਹੂੰ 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 ਜੀ। ਹੂੰ ਹੂੰ ਹਾਂਜੀ।
ਤੇ ਆਸ ਕੀਤੀ ਜਾਂਦੀ ਹੈ ਜੀ ਕਿ ਉਹ ਲੈਜਿਸਲੇਚਰ ਦੇ ਵਿੱਚ ਆ ਕੇ ਵੀ ਆਪਣੀ ਕਾਮਯਾਬ, ਆਪਣੀ ਕਹਿ ਲਓ ਕਿ ਕਾਬਲੀਅਤ ਦਾ ਸਬੂਤ ਦੇ ਸਕਣਗੇ ਤੇ ਪਾਰਟੀ ਨੂੰ ਵੀ ਤੇ ਸੂਬੇ ਨੂੰ ਵੀ ਅੱਗੇ ਲਿਜਾ ਸਕਣਗੇ।
ਬਿਲਕੁਲ। ਅੱਛਾ ਜੀ, thank you ਤੁਹਾਡਾ ਇਹ ਸਾਰਾ ਕੁਝ ਦੱਸਣ ਵਾਸਤੇ।
ਜੀ ਜੀ ਜੀ।
ਤੇ ਵੈਸੇ ਜਿਹੜੇ ਹੁਣ ਆਪਣੇ ਨੈਂਸ਼ੀ ਸਾਹਿਬ ਬਣੇ ਨੇ ਐਨ.ਡੀ.ਪੀ. ਦੇ ਲੀਡਰ, ਇਹ ਆ ਥੋੜਾ ਚਿਰ ਪਹਿਲਾਂ ਦੀ ਗੱਲ ਹੀ ਹੈ ਕਿ ਉਦੋਂ ਇੱਕ ਵਾਰੀ ਸਾਰੇ ਜਿਹੜੇ ਮੇਅਰ ਨੇ ਕੈਨੇਡਾ ਦੇ, ਉਹਨਾਂ ਦੇ ਵਿੱਚੋਂ ਦੇਖਿਆ ਗਿਆ ਸੀ ਕਿ ਜਿਹੜਾ ਸਭ ਤੋਂ ਵਧੀਆ ਆ, ਜਿਹਨੇ ਸਭ ਤੋਂ ਵਧੀਆ ਕੰਮ ਕੀਤੇ, ਉਹਦੇ ਵਿੱਚ ਵੀ ਉਹ ਜਿਹੜਾ ਖਾਤਾ ਇਹਨਾਂ ਦੇ ਹਿੱਸੇ ਆਇਆ ਸੀ।
ਜੀ। ਜੀ ਜੀ ਅੱਛਾ ਜੀ।
ਹਾਂਜੀ।
ਹਾਂਜੀ, ਠੀਕ ਹੈ ਜੀ, ਚੰਗੀ ਗੱਲ ਹੈ। ਤੇ ਯਾਨੀ ਕਿ ਇਹ ਅਸੀਂ ਹੁਣ ਉਮੀਦ ਕੀਤੀ ਜਾਂਦੀ ਹੈ ਕਿ ਹੁਣ ਕੈਲਗਰੀ ਜਿਹੜਾ ਸ਼ਹਿਰ ਹੈ ਅਲਬਰਟਾ ਦਾ, ਗਿਣਿਆ ਜਾਂਦਾ ਜੀ ਇੱਕ ਤਿਹਾਈ ਕੈਲਗਰੀ ਇਲਾਕਾ ਆ ਜਾਂਦਾ, ਇੱਕ ਤਿਹਾਈ ਐਡਮਿੰਟਨ ਇਲਾਕਾ ਆ ਜਾਂਦਾ ਤੇ ਬਾਕੀ ਇੱਕ ਤਿਹਾਈ ਰਹਿੰਦਾ ਸੂਬਾ ਹੁੰਦਾ।
ਹਾਂਜੀ। ਜੀ।
ਤੇ ਜੇ ਉਹਦੇ ਵਿੱਚ ਜੇ ਇੱਕ ਤਿਹਾਈ ਇਲਾਕੇ ਦੀ ਜਾਂ ਇੱਕ ਤਿਹਾਈ ਜਿਹੜਾ ਹਿੱਸਾ ਬਣਦਾ ਅਲਬਰਟਾ ਦਾ, ਉਹਦੇ ਵਿੱਚ ਉਹਨਾਂ ਨੇ ਇੰਨੀ ਕਾਮਯਾਬੀ ਦੇ ਨਾਲ ਬਖੂਬੀ ਕੰਮ ਕਾਰ ਕੀਤਾ ਕਰਵਾਇਆ, ਤੇ ਅਸੀਂ ਆਸ ਉਮੀਦ ਕਰਦੇ ਹਾਂ ਕਿ ਜੇ ਪ੍ਰੋਵਿੰਸ ਦੇ ਵਿੱਚ ਆ ਕੇ ਵੀ ਭਾਵੇਂ ਹਾਲੇ ਸਰਕਾਰ ਦੇ ਵਿੱਚ ਯਾਨੀ ਕਿ
ਆਪੋਜੀਸ਼ਨ ਦੇ ਵਿੱਚ ਲੀਡਰ ਆ ਗਿਆ ਨਾ।
ਆਪੋਜੀਸ਼ਨ ਦੇ ਵਿੱਚ ਹੈ, ਲੇਕਿਨ ਗੱਲ ਇਹ ਹੁੰਦੀ ਹੈ ਔਜਲਾ ਸਾਹਿਬ ਕਿ ਆਪੋਜੀਸ਼ਨ ਹੀ ਹੁੰਦੀ ਹੈ ਕਿ ਜਿਹੜੀ ਕਿ ਸੱਤਾ ਦੇ ਵਿੱਚ ਸੱਤਾਧਾਰੀ ਪਾਰਟੀ ਹੁੰਦੀ ਹੈ, ਉਹਨੂੰ ਠੀਕ ਰਾਹ ਤੇ ਰੱਖਣਾ ਤੇ ਉਹਨਾਂ ਤੋਂ ਠੀਕ ਕੰਮ ਕਰਾਉਣਾ ਹੈ।
ਬਿਲਕੁਲ, ਹਾਂਜੀ, ਜੇ ਸਟਰੋਂਗ ਹੋਵੇ।
ਠੀਕ ਹੈ, ਜੇ ਸੱਤਾਧਾਰੀ ਹੁੰਦੇ ਆ, ਉਹਨਾਂ ਨੇ ਕੰਮ ਕਰਨਾ, ਤੇ ਜਿਹੜੇ ਵਿਰੋਧੀ ਹੁੰਦੇ ਆ, ਉਹਨਾਂ ਦਾ ਹੁੰਦਾ ਵੀ ਅਸੀਂ ਕੰਮ ਕਰਾਉਣਾ ਇਹਨਾਂ ਤੋਂ।
ਹਾਂਜੀ, ਕਰਾਉਣਾ।
ਠੀਕ ਹੈ ਜੀ।
ਹਾਂਜੀ।
ਤੇ ਹੁਣ ਦੇਖਦੇ ਹਾਂ ਕਿ ਇਹ ਆਪਣੀ ਉਸੇ ਕਾਬਲੀਅਤ ਕੀ ਸਬੂਤ ਦਿੰਦੇ ਆ ਲੈਜਿਸਲੇਚਰ ਦੇ ਵਿੱਚ।
ਅੱਛਾ, ਇਸ ਤੋਂ ਬਾਅਦ ਆਪਾਂ ਆਉਂਦੇ ਆ ਫੈਡਰਲ ਗਵਰਨਮੈਂਟ ਵੱਲ।
ਜੀ।
ਇੱਕ ਹੁਣੇ ਹੁਣੇ ਬਿੱਲ ਇਹਨਾਂ ਪੇਸ਼ ਕੀਤਾ ਸੀ, ਜਿਹੜਾ ਪਾਸ ਵੀ ਹੋ ਗਿਆ ਤੇ ਐਕਟ ਬਣ ਗਿਆ ਤੇ ਗਵਰਨਰ ਜਨਰਲ ਦੀ ਉਹਨੂੰ ਐਸੈਂਟ ਵੀ ਮਿਲ ਗਈ ਆ ਆਲਰੇਡੀ।
ਜੀ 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 ਜੀ
ਹਾਂਜੀ, ਦੋਨਾਂ ਹਾਊਸਾਂ 'ਚੋਂ ਪਾਸ ਹੋ ਕੇ ਤੇ ਉੱਤੋਂ ਗਵਰਨਰ ਜਨਰਲ ਸਾਹਿਬ ਦੀ ਵੀ ਸਟੈਂਪ ਲੱਗ ਗਈ ਤੇ ਕਾਨੂੰਨ ਬਣ ਗਿਆ।
ਅੱਛਾ ਜੀ,
ਉਹ ਹੈਗਾ ਆਪਣਾ ਬਿੱਲ C5।
ਅੱਛਾ ਜੀ।
ਉਹਦਾ ਤੁਹਾਨੂੰ ਕੀ ਲੱਗਦਾ ਕੈਨੇਡਾ ਦੇ ਉੱਤੇ ਕੀ ਅਸਰ ਪਏਗਾ?
ਔਜਲਾ ਸਾਹਿਬ, ਬਹੁਤ ਵਧੀਆ, ਬੜਾ ਅਸਰ ਪਏਗਾ ਇਹਦਾ।
ਹਾਂਜੀ
ਕਿ ਇਹਨੂੰ ਜੇ ਅਸੀਂ ਲਿਆ ਜਾਏ ਤੇ ਬਿੱਲ ਦਾ ਨਾਂ ਜਿਸ ਤਰ੍ਹਾਂ ਸੁਣਨ 'ਚ ਕਿਸ ਵੇਲੇ ਆਉਂਦਾ ਸੀਗਾ ਵਨ ਕੈਨੇਡਾ ਐਕਟ, ਇਸ ਤਰੀਕੇ ਦਾ ਨਾਂ ਉਹਨਾਂ ਨੇ ਰੱਖਿਆ ਸੀ ਦਾ।
ਹਾਂਜੀ। ਹੂੰ ਹੂੰ
ਉਹ ਕੀ ਹੈ ਕਿ ਹੁਣ ਕੈਨੇਡਾ ਦੇ ਵਿੱਚ ਇਸ ਵੇਲੇ 10 ਸੂਬੇ ਹੈ ਤੇ 3 ਕਹਿ ਲਓ ਕਿ ਟੈਰੀਟੋਰੀਜ਼ ਹੈ।
ਜੀ। ਹਾਂਜੀ
ਠੀਕ ਹੈ, ਤੇ ਉਹ ਹੁਣ ਉਹਦੇ ਵਿੱਚ ਇਹ 13 ਇੱਕ ਤਰ੍ਹਾਂ ਦੇ ਖਿੱਤੇ ਬਣ ਜਾਂਦੇ ਆ।
ਜੀ।
ਹੁਣ ਅਨਫੋਰਚੂਨੇਟਲੀ ਅਫਸੋਸ ਨਾਲ ਕਹਿਣਾ ਪੈਂਦਾ ਹੈ ਕਿ ਇਹਨਾਂ ਦੇ ਵਿੱਚ ਆਪਸ ਦੇ ਵਿੱਚ ਬੜੀਆਂ ਕੰਧਾਂ ਖੜੀਆਂ ਕੀਤੀਆਂ ਹੋਈਆਂ, ਯਾਨੀ ਕਿ ਜਿਹੜਾ ਐਲਬਰਟਾ ਦੇ ਜਿਹੜੇ ਇੱਥੇ ਦੇ ਜਿਹੜੇ ਟਿਕਟ ਹੋਲਡਰ ਹੈ, ਟ੍ਰੇਡਸਮੈਨ ਹੈ, ਉਹ BC 'ਚ ਜਾ ਕੇ ਕੰਮ ਨਹੀਂ ਕਰ ਸਕਦੇ ਤੇ BC ਵਾਲੇ ਇੱਧਰ ਆ ਕੇ ਕੰਮ ਨਹੀਂ ਕਰ ਸਕਦੇ।
ਹੂੰ ਹੂੰ ਹਾਂਜੀ, ਕੋਈ ਵੀ ਇੱਕ ਦੂਜੇ ਸੂਬੇ 'ਚ ਜਾ ਕੇ ਨਹੀਂ ਕਰ ਸਕਦਾ।
ਤੇ ਬਹੁਤ ਸਾਰੀਆਂ ਰੁਕਾਵਟਾਂ ਹੈ ਕੈਨੇਡਾ ਦੇ ਵਿੱਚ ਆਪਣਾ ਟ੍ਰੇਡ ਜਾਂ ਵਪਾਰ ਜਾਂ ਆਪਣਾ ਕੰਮਕਾਰ ਕਰਨ ਵਾਸਤੇ।
ਹਾਂਜੀ ਹਾਂਜੀ।
ਤੇ ਜਦੋਂ ਇਹ ਨਵੇਂ ਬਣੇ ਕਾਰਨੀ ਸਾਹਿਬ, ਮਾਰਕ ਕਾਰਨੀ ਹੋਰੀ ਪ੍ਰਧਾਨ ਮੰਤਰੀ ਬਣੇ, ਤੇ ਉਹਦੇ ਨਾਲ ਨਾਲ ਹੀ ਜਿਸ ਵੇਲੇ ਕਿ ਅਮਰੀਕਾ ਵੱਲੋਂ ਵੀ ਧਮਕੀਆਂ ਆਉਣੀਆਂ ਸ਼ੁਰੂ ਹੋਈਆਂ, ਤੇ ਇਹਨਾਂ ਨੇ ਸੋਚਿਆ ਕਿ ਵੀ ਅਸੀਂ ਹੁਣ ਟ੍ਰੇਡ ਦੀਆਂ ਜਿਹੜੀਆਂ ਰੁਕਾਵਟਾਂ ਟਰੰਪ ਹੋਰੀ ਲਾ ਰਹੇ ਆ, ਉਹਨਾਂ ਦਾ ਮੁਕਾਬਲਾ ਕਰਨ ਦੇ ਪਹਿਲੇ ਕਿਉਂ ਨਾ ਕੀਤਾ ਜਾਏ ਕਿ ਅਸੀਂ ਆਪਣੇ ਆਪਣੇ ਦੇਸ਼ ਦੇ ਵਿੱਚ ਜਿਹੜੀ ਕੰਧਾਂ ਖੜੀਆਂ ਕੀਤੀਆਂ ਹੋਈਆਂ
ਹੂੰ ਹੂੰ ਹਾਂਜੀ, ਡੋਮੈਸਟਿਕਲੀ ਕੰਧਾਂ ਨੂੰ ਢਾਈਏ ਪਹਿਲਾਂ, ਹਾਂਜੀ
ਉਹਨਾਂ ਨੂੰ ਖਤਮ ਕਰੀਏ। ਤੇ ਜਿਹੜੇ ਅਰਥ ਸ਼ਾਸਤਰੀ ਹੈ ਜੀ, ਉਹਨਾਂ ਨੇ ਅੰਦਾਜ਼ਾ ਲਾਇਆ ਕਿ ਜੇ ਅਸੀਂ ਕੈਨੇਡਾ ਦੇ ਵਿੱਚ ਆਪਣੇ ਸੂਬਿਆਂ ਦੇ ਵਿੱਚ ਫ੍ਰੀ ਟ੍ਰੇਡ ਲਾ ਦਿੰਦੇ ਆ, ਯਾਨੀ ਕਿ ਕੋਈ ਰੁਕਾਵਟਾਂ ਨਹੀਂ, ਜਿਹੜਾ ਸਮਾਨ ਤੁਸੀਂ ਜਿੱਥੋਂ ਮਰਜ਼ੀ ਪ੍ਰੋਡਿਊਸ ਕਰਕੇ ਤੇ ਜਿੱਥੇ ਮਰਜ਼ੀ ਜਾ ਕੇ ਵੇਚੋ, ਤੇ ਉਹਨਾਂ ਨੇ ਅੰਦਾਜ਼ਾ ਲਾਇਆ ਜੀ ਇਹਦੇ ਨਾਲ ਤਕਰੀਬਨ ਤਕਰੀਬਨ 200 ਬਿਲੀਅਨ ਡਾਲਰ ਦਾ ਫਾਇਦਾ ਹਰ ਸਾਲ ਹੋਵੇਗਾ।
ਜੀ। ਹਾਂਜੀ ਜੀ। ਹਾਂਜੀ ਜੀ।
ਠੀਕ ਹੈ ਜੀ। ਹੁਣ ਮੈਂ ਇੱਕ ਗੱਲ ਪੜ੍ਹਨ ਨੂੰ ਮਿਲਦੀ ਸੀ, ਹੁਣ ਸਸਕੈਚੁਅਨ ਦੇ ਵਿੱਚ ਇੱਕ ਡਿਸਟਿਲਰੀ ਹੈ, ਜਿਹੜੇ ਸ਼ਰਾਬ ਬਣਾਉਂਦੇ ਆ, ਉਹ ਕਹਿੰਦੇ ਸੀ ਹੁਣ ਅਸੀਂ ਕਿੰਨਾ ਕੁ ਆਪਣਾ ਵਧਾ ਲਈਏ, ਸਾਡੀ ਸਾਰੀ ਆਬਾਦੀ ਸਸਕੈਚੁਅਨ ਸੂਬੇ ਦੀ 1 ਮਿਲੀਅਨ ਤੋਂ ਘੱਟ ਹੈ।
ਹਾਂਜੀ। ਜੀ। ਯਾਰ ਨਹੀਂ, ਹੁਣ ਥੋੜ੍ਹੀ ਜਿਹੀ ਵੱਧ ਹੋ ਗਈ ਮਿਲੀਅਨ ਤੋਂ।
ਚਲੋ ਮਿਲੀਅਨ ਕਹਿ ਲਵੋ ਤੁਸੀਂ, ਮੈਨੂੰ ਪਤਾ ਕਿ ਤੁਹਾਡੀਆਂ ਉੱਤੇ ਜ਼ਮੀਨਾਂ ਹੈਗੀਆਂ ਤੇ ਪਰ ਹੁਣ ਗੱਲਬਾਤ ਇਹ ਬਣਦੀ ਜੇ ਮਿਲੀਅਨ ਗਿਣ ਲਵੋ ਤੇ ਉਹਦੇ 'ਚ ਹੁਣ ਮਿਲੀਅਨ ਵਾਸਤੇ ਕਿੰਨੀ ਸ਼ਰਾਬ ਚਾਹੀਦੀ ਉਹਨਾਂ ਨੂੰ?
ਬਿਲਕੁਲ।
ਕਹਿੰਦੇ ਕਿ ਅਸੀਂ ਆਪਣੀ ਨਾ ਤੇ ਪ੍ਰੋਡਕਸ਼ਨ ਵਧਾ ਸਕਦੇ ਹਾਂ ਤੇ ਨਾ ਕੋਈ ਪ੍ਰੋਪੇਗੈਂਡਾ ਕਰਕੇ ਇੱਧਰ ਉੱਧਰ ਲਿਜਾ ਜਾ ਕੇ ਅਸੀਂ ਵੇਚ ਸਕਦੇ ਹਾਂ।
ਹੂੰ। ਹਾਂਜੀ।
ਇਹ ਹੁਣ ਜੇ ਸਾਨੂੰ ਖੁੱਲ੍ਹ ਮਿਲ ਗਈ ਓਨਟਾਰੀਓ ਵਰਗੀ ਵੱਡੀ ਮਾਰਕੀਟ, ਜਿਨ੍ਹਾਂ ਦੀ ਆਬਾਦੀ ਤਕਰੀਬਨ ਸਾਡੇ ਤੋਂ 8, 9, 10 ਗੁਣਾ ਹੈ, ਤੇ ਉਹਦੇ ਵਿੱਚ ਜਾ ਕੇ ਅਸੀਂ ਆਪਣੇ ਪੈਰ ਜਮਾ ਸਕਾਂਗੇ।
ਬਿਲਕੁਲ। ਹਾਂਜੀ।
ਤੇ ਹੁਣ ਸਾਨੂੰ ਲੱਗਦਾ ਕਿ ਅਸੀਂ ਆਪਣਾ ਵਪਾਰ ਵਧਾ ਸਕਾਂਗੇ, ਆਪਣੀ ਜਿਹੜੀ ਪ੍ਰੋਡਕਸ਼ਨ ਵੀ ਵਧਾ ਸਕਾਂਗੇ ਤੇ ਘੱਟ ਕੀਮਤਾਂ ਤੇ ਵਧੀਆ ਤੋਂ ਵਧੀਆ ਚੀਜ਼ ਅਸੀਂ ਆਪਣੇ ਕੰਜ਼ਿਊਮਰ ਤੱਕ ਪਹੁੰਚਾ ਸਕਾਂਗੇ।
ਹਾਂਜੀ।
ਇਹ ਇੱਕ ਬੜੀ ਨਿੱਕੀ ਜਿਹੀ ਮਿਸਾਲ ਹੈਗੀ ਇੱਕ, ਠੀਕ ਹੈ ਜੀ।
ਹਾਂਜੀ।
ਪਰ ਇਸੇ ਤਰ੍ਹਾਂ ਦੀਆਂ ਜੇ ਤੁਸੀਂ ਲੱਭਣੀਆਂ ਸ਼ੁਰੂ ਕਰੋ ਸਾਰੇ ਸੂਬਿਆਂ ਦੇ ਵਿੱਚ, ਸਾਰੀਆਂ ਯੂਨੀਅਨ ਟੈਰੀਟਰੀਜ਼ ਦੇ ਵਿੱਚ ਜਿਹੜੀ ਗੱਲਾਂ ਬਾਤਾਂ ਆਉਂਦੀਆਂ, ਬਹੁਤ ਸਾਰੀਆਂ ਗੱਲਾਂ ਬਾਤਾਂ ਕਿ ਇੱਕ ਇਲਾਕੇ ਦੇ ਵਿੱਚ ਉਹ ਯਾਨੀ ਕਿ ਉਹਨਾਂ ਦਾ ਜਿਹੜਾ ਲੈਵਲ ਹੈ ਮੈਨੂਫੈਕਚਰਿੰਗ ਦਾ, ਪ੍ਰੋਡਕਸ਼ਨ ਦਾ, ਉਹ ਬੜਾ ਨਿੱਕਾ ਜਿਹਾ ਰਹਿ ਜਾਂਦਾ।
ਹੂੰ ਹੂੰ। ਹੂੰ ਹੂੰ।
ਤੇ ਅੱਛਾ, ਉਹਦੀ ਵਜ੍ਹਾ ਕੀ ਹੈ ਕਿ ਵੀ ਅਸੀਂ ਇਸ ਸੂਬੇ ਤੋਂ ਬਾਹਰ ਲਿਜਾ ਕੇ ਤਾਂ ਵੇਚ ਨਹੀਂ ਸਕਦੇ।
ਹਾਂਜੀ।
ਫਿਰ ਆ ਜਾਂਦੀ ਗੱਲਬਾਤ ਜਿਹੜੇ ਉਹ ਅਰਥ ਸ਼ਾਸਤਰੀ ਕਹਿੰਦੇ ਜੀ ਇਕੋਨਮੀਜ਼ ਆਫ ਸਕੇਲ।
ਹਾਂਜੀ।
ਜੇ ਅਸੀਂ ਜ਼ਿਆਦਾ ਬਣਾਵਾਂਗੇ ਤੇ ਪਰ ਯੂਨਿਟ ਕਾਸਟ ਜਿਹੜੀ ਘਟਦੀ ਜਾਵੇਗੀ, ਫਿਰ ਅਸੀਂ ਦੂਜੇ ਪਾਸੇ ਜਾ ਕੇ ਮੁਕਾਬਲਾ ਵੀ ਕਰ ਸਕਾਂਗੇ, ਆਪਣੀ ਪ੍ਰੋਡਕਸ਼ਨ ਵਧਾ ਸਕਾਂਗੇ, ਕੁਆਲਿਟੀ ਚੰਗੀ ਕਰ ਸਕਾਂਗੇ, ਮਾਰਕੀਟਿੰਗ ਕਰ ਸਕਾਂਗੇ।
ਬਿਲਕੁਲ। ਹਾਂਜੀ। ਹੂੰ ਹੂੰ।
ਤੇ ਇਹ ਸਾਰੀਆਂ ਗੱਲਾਂ ਬਾਤਾਂ ਦੇਖ ਕੇ ਇਹ ਜਿਹੜਾ ਪ੍ਰਧਾਨ ਮੰਤਰੀ ਸਾਹਿਬ ਵੱਲੋਂ ਜੀ ਉਪਰਾਲਾ ਛੇੜਿਆ ਗਿਆ ਵਨ ਕੈਨੇਡਾ, ਤੇ ਵੀ ਅਸੀਂ ਕੈਨੇਡਾ ਡੇ ਤੇ ਪਹਿਲੇ ਪਹਿਲੇ ਅਸੀਂ ਇਹਨੂੰ ਅਮਲ 'ਚ ਲੈ ਆਉਣਾ, ਤੇ ਜਿਹੜਾ ਕਰ ਦਿੱਤਾ ਉਹਨਾਂ ਨੇ, ਤੇ ਸ਼ਲਾਘਾ ਕਰਨੀ ਬਣਦੀ ਹੈ ਜੀ ਵਿਰੋਧੀ party Conservative Party of Canada ਦੀ ਵੀ, ਉਹਨਾਂ ਨੇ ਵੀ ਕਿਹਾ ਕਿ ਵੀ ਅਸੀਂ ਇਸ ਬਿੱਲ ਵਾਸਤੇ ਅਸੀਂ ਵੀ support ਕਰਾਂਗੇ।
ਹਾਂਜੀ। ਹਾਂਜੀ। ਉਹਨਾਂ ਨੇ ਸਪੋਰਟ ਕੀਤੀ ਹੈ ਇਸ ਬਿੱਲ ਦੀ। ਜੀ।
ਠੀਕ ਹੈ ਜੀ। ਹੁਣ ਗੱਲਬਾਤ ਇਹ ਆਉਂਦੀ ਹੈ ਕਿ ਇਹ ਹੁੰਦਾ ਹੈ ਕਿ ਇੱਕ ਤਰ੍ਹਾਂ ਦਾ ਫਿਲੋਸੋਫੀਕਲ ਤਰੀਕੇ 'ਚ ਡਾਲ ਕੇ ਆ ਜਾਏ ਕਿ ਲੋਕਾਂ ਦੇ ਮਨਾਂ ਦੇ ਉੱਪਰ ਗੱਲਬਾਤ ਬਣਦੀ ਹੈ, ਹਾਂ ਵੀ ਵੀ ਆਰ ਵਨ ਕੈਨੇਡਾ, ਅਸੀਂ ਕਿਤੇ ਵੀ ਜਾ ਕੇ ਕੈਨੇਡਾ 'ਚ ਕਿਤੇ ਵੀ ਜਾ ਕੇ ਆਪਣਾ ਟ੍ਰੇਡ, ਆਪਣਾ ਵਪਾਰ ਕਿਤੇ ਵੀ ਕਰ ਸਕਦੇ ਹਾਂ,
ਹਾਂਜੀ। ਤੁਸੀਂ ਇੱਕ ਸੂਬੇ ਸਰਟੀਫਿਕੇਸ਼ਨ ਹੈਗੀ ਤਾਂ ਗਾਂਹ ਦੇ ਚ ਵੀ ਹੈਗੀ ਹੈ।
ਕੋਈ ਰੁਕਾਵਟਾਂ ਨਹੀਂ। ਤੇ ਉਹਦੇ ਨਾਲ ਸਾਨੂੰ ਖੁੱਲ੍ਹ ਮਿਲ ਜਾਂਦੀ ਹੈ ਵੀ ਕਿੱਥੇ ਸਾਨੂੰ ਓਪਰਚੁਨਿਟੀਜ਼ ਨਜ਼ਰ ਆਉਂਦੀਆਂ।
ਹਾਂਜੀ। ਬਿਲਕੁਲ।
ਹੁਣ ਕੀ ਹੈ ਕਿ ਜਿਹੜੇ ਅਲਬਰਟਾ ਦੇ ਵਾਸੀ ਹੈ, ਇੱਥੇ ਕੁਝ ਕਰਦੇ ਕਰਾਉਂਦੇ ਆ, ਤੇ ਉਹਨਾਂ ਦਾ ਸੋਚਣ ਦਾ ਨਜ਼ਰੀਆ ਜਿਹੜਾ ਨਾ ਉਹ ਬੜਾ ਸੁੰਗੜ ਜਿਹਾ ਜਾਂਦਾ ਵੀ ਅਸੀਂ ਅਲਬਰਟਾ ਦੇ ਵਿੱਚ ਹੀ ਕੰਮਕਾਜ ਕਰਨਾ।
ਕਿ ਉਹਨਾਂ ਦਾ ਸਕੋਪ ਹੀ ਇੰਨਾ ਨਾ,
ਬਿਲਕੁਲ। ਤੇ ਹੁਣ ਇੱਕ ਤਰ੍ਹਾਂ ਦਾ ਕਾਰਨੀ ਸਾਹਿਬ ਨੇ ਲਿਆ ਕੇ ਸਾਰੀਆਂ ਕੰਧਾਂ ਢਾਹ ਦਿੱਤੀਆਂ, ਕਹਿੰਦੇ ਜਿੱਥੇ ਮਰਜ਼ੀ ਜਾਓ, ਸਾਰੇ ਕੈਨੇਡਾ ਪਰ ਸਾਰਾ ਕੈਨੇਡਾ ਤੁਹਾਡਾ ਹਵੇਲੀ ਖੁੱਲ੍ਹੀ ਹੈ ਤੇ ਜਾ ਕੇ ਆਪਣਾ ਕੰਮਕਾਜ ਕਰੋ।
ਉਹ ਖੋਲ ਦਿੱਤਾ ਸਾਰਾ ਹੀ, ਹਵੇਲੀ ਖੁੱਲੀ ਹੈ। ਹਾਂਜੀ।
ਤੇ ਮੈਨੂੰ ਲੱਗਦਾ ਕਿ ਇਹ ਜਿਹੜਾ ਅੰਦਾਜ਼ਾ ਲਾਇਆ ਉਹਨਾਂ ਨੇ ਮੌਜੂਦਾ ਇੱਕ ਇਕਨੋਮਿਕ ਲੈਵਲ ਦੇ ਉੱਪਰ, ਇਕਨੋਮਿਕ ਐਕਟੀਵਿਟੀ ਦੇ ਉੱਪਰ ਕਿ 200 ਬਿਲੀਅਨ ਡਾਲਰ ਦਾ, ਅਸਲ ਦੇ ਵਿੱਚ ਇਹ 2-4 ਸਾਲ ਲੱਗਣਗੇ, ਪਰ ਉਹਦੇ ਵਿੱਚ ਇਹਦਾ ਫਾਇਦਾ ਜਿਹੜਾ ਹੈ ਇਹ ਤੋਂ ਕਿਤੇ ਜ਼ਿਆਦਾ ਵੱਧ ਹੋਵੇਗਾ।
ਹੂੰ ਹੂੰ। ਹਾਂਜੀ।
ਤੇ ਅੱਛਾ, ਇੱਕ ਹੋਰ ਗੱਲਬਾਤ ਵੀ ਆਉਂਦੀ ਹੈ ਕਿ ਕਿਉਂਕਿ ਉਹਨਾਂ ਦਾ ਸਕੇਲ ਵੱਧ ਜਾਏਗਾ
ਹਾਂਜੀ।
ਯਾ।
ਠੀਕ ਹੈ ਜੀ, ਤੇ ਉਹ ਇਕਨੋਮੀ ਆਫ ਸਕੇਲ ਆ ਜਾਏਗੀ, ਚੀਜ਼ਾਂ ਬਣਾਉਣ ਦੀ ਕੀਮਤਾਂ ਘੱਟ ਜਾਣਗੀਆਂ, ਕੀਮਤਾਂ ਜ਼ਿਆਦਾ ਬਣਨਗੀਆਂ, ਤੇ ਉਹਨਾਂ ਉਸੇ ਹੌਸਲੇ ਨਾਲ, ਉਸੇ ਜੋਸ਼ ਦੇ ਨਾਲ ਉਹ ਅੰਤਰਰਾਸ਼ਟਰੀ ਤੌਰ ਦੇ ਉੱਪਰ ਹੀ ਜਾ ਕੇ ਕੰਪੀਟ ਕਰ ਸਕਣਗੇ।
ਹਾਂਜੀ ਜੀ, ਉਹ ਆਪਣੇ ਵਪਾਰ ਨੂੰ ਐਕਸਪੈਂਡ ਕਰ ਸਕਦੇ ਆ ਨਾ।
ਬਿਲਕੁਲ ਜੀ ਜੀ ਜੀ,
ਉਹਦੇ ਨਾਲ ਐਕਚੁਅਲੀ ਆਪਣੇ ਸੂਬੇ ਨੂੰ ਵੀ ਬੜਾ ਫਾਇਦਾ ਹੋਣ ਵਾਲਾ ਹੈ।
ਬਹੁਤ ਫਾਇਦਾ ਹੋਏਗਾ ਜੀ।
ਹੁਣ ਆਪਣਾ ਤੇਲ ਜਿਹੜਾ ਇਹ ਉਧਰ ਨੂੰ ਨਹੀਂ ਜਾ ਸਕਦਾ ਹੈ ਜੀ, ਉੱਥੇ ਪਾਈਪਲਾਈਨ ਬਣਾਉਣੀ ਇੱਕ ਕਿਸਮ ਦੀ ਨਾਮੁਮਕਿਨ ਜਿਹੀ ਸੀਗੀ, ਜਿਹੜੇ ਹੁਣ ਬੈਰੀਅਰ ਢੱਠ ਗਏ, ਹੁਣ ਸੌਖੀ ਹੋ ਗਈ।
ਜੀ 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 ਜੀ।
ਹੁਣ ਸਾਡਾ ਤੇਲ ਪਹਿਲੋਂ ਅਮਰੀਕਾ ਜਾਂਦਾ, ਉੱਥੋਂ ਅੰਟੇਰੀਓ ਜਾਂਦਾ, ਅੰਟੇਰੀਓ ਤੋਂ ਸਾਡੀਆਂ ਰਿਫਾਈਨਰੀਆਂ ਜਾ ਕੇ ਮੌਂਟਰੀਅਲ ਲੱਗੀਆਂ, ਉੱਥੇ ਪਹੁੰਚਦਾ ਤਾਂ ਬਹੁਤ ਮਹਿੰਗਾ ਪੈਂਦਾ।
ਜੀ, ਅੱਛਾ ਜੀ ਜੀ
ਕਈ ਵਾਰੀ ਇੰਨਾ ਦੂਰ ਦੀ ਮੂਵ ਕਰਨ ਨਾਲੋਂ ਉਹਨਾਂ ਨੂੰ ਗਲਫ ਤੋਂ ਜਿਹੜਾ ਉੱਧਰੋਂ ਤੇਲ ਮੰਗਾਉਣਾ ਉਹ ਸਸਤਾ ਪੈਂਦਾ ਹੈ ਜੀ।
ਜੀ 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 ਜੀ
ਉੱਧਰੋਂ ਅਸੀਂ ਮੰਗਾ ਵੀ ਰਹੇ ਹਾਂ, ਇੱਕ ਪਾਸੇ ਤੇਲ ਵੇਚ ਰਹੇ ਹਾਂ, ਦੂਜੇ ਪਾਸੇ ਅਸੀਂ ਇੰਪੋਰਟ ਵੀ ਕਰ ਰਹੇ ਹਾਂ, ਤੇ ਉਹ ਵੀ ਸਾਨੂੰ ਐਕਚੁਅਲੀ ਅਲਬਰਟਾ ਨੂੰ ਇਹ 'ਚੋਂ ਬਹੁਤ ਫਾਇਦਾ ਨਿਕਲੂਗਾ ਮੇਰੇ ਖਿਆਲ ਦੇ ਵਿੱਚ।
ਜੀ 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 ਜੀ। ਹੁਣ ਅਲਬਰਟਾ ਦੇ ਜਿਹੜੇ ਪ੍ਰੀਮੀਅਰ ਹੈ, ਇਹਨਾਂ ਦੀ ਇੱਕ ਬੜੀ ਵੱਡੀ ਰੰਜਿਸ਼ ਸੀ ਫੈਡਰਲ ਸਰਕਾਰ ਦੇ ਨਾਲ ਕਿ ਵੀ ਅਸੀਂ ਖੁੱਲ੍ਹ ਦਿਲੀ ਨਾਲ ਆਜ਼ਾਦ ਹੋ ਕੇ ਦੁਨੀਆ ਭਰ ਦੇ ਜਾ ਕੇ ਅਸੀਂ ਵਪਾਰ ਨਹੀਂ ਕਰ ਸਕਦੇ, ਸਾਡੇ ਉੱਪਰ ਰੁਕਾਵਟਾਂ ਹੈ।
ਜੀ ਹਾਂਜੀ,
ਤੇ ਹੁਣ ਜਿਸ ਵੇਲੇ ਉਹਨਾਂ ਨੇ ਇਹ ਵਨ ਕੈਨੇਡਾ ਬਿੱਲ ਹੁਣ ਤੱਕ ਐਕਟ ਬਣ ਗਿਆ ਲਿਆਂਦਾ, ਤੇ ਉਹ ਵੀ ਬੜੇ ਖੁਸ਼ ਹੋ ਕੇ ਉਹਨੇ ਕਿਹਾ ਜੀ ਇਹ ਗੱਲਬਾਤ ਹੋ ਜਾਂਦੀ ਹੈ ਤੇ ਸਾਨੂੰ ਜਿਹੜਾ ਸੈਪਰੇਟਿਸਟ ਸਾਡੀ ਟੈਂਡੈਂਸੀਜ਼ ਹੈ, ਭਾਵਨਾ ਬਣੀਆਂ ਹੋਈਆਂ ਅਲਬਰਟਾ ਦੇ ਵਿੱਚ, ਸਭ ਖਤਮ ਹੋ ਜਾਂਦੀਆਂ।
ਬਿਲਕੁਲ।
ਅਸੀਂ ਤਾਂ ਚਾਹੁੰਦੇ ਹਾਂ ਕਿ ਸਾਨੂੰ ਤੁਸੀਂ ਆਜ਼ਾਦ ਕਰਕੇ ਸਾਨੂੰ ਜੋ ਅਸੀਂ ਕਰਨਾ ਚਾਹੁੰਦੇ ਹਾਂ ਕਰ ਦਿਓ। ਤੇ ਹੁਣ ਉਹਨਾਂ ਨੂੰ ਅਲਬਰਟਾ ਨੂੰ
ਪੈਸੀਫਿਕ ਤੋਂ ਲੈ ਕੇ ਐਟਲਾਂਟਿਕ ਤੱਕ ਖੁੱਲ੍ਹਾ ਹੈ।
ਉਹ ਆਜ਼ਾਦੀ ਮਿਲ ਗਈ ਤੇ ਕਹਿੰਦੇ ਹੁਣ ਇਹਦੇ ਨਾਲ ਸਾਡਾ ਜਿਹੜਾ ਪਹਿਲੇ ਮੰਗਾਂ ਹੁੰਦੀਆਂ ਸੀ ਅਸੀਂ ਵੱਖਰਾ ਹੋਣਾ, ਇਹ ਹੋਣਾ, ਸਭ ਖਤਮ ਹੋ ਗਈਆਂ।
ਹਾਂਜੀ ਹਾਂਜੀ,
ਠੀਕ ਹੈ ਜੀ। ਤੇ ਇਹਦੇ ਨਾਲ ਦਿਮਾਗੀ ਤੌਰ ਤੇ, ਸਾਈਕੋਲੋਜੀਕਲ ਤੌਰ ਤੇ ਬੜਾ ਅਸਰ ਪੈਂਦਾ ਪੋਜ਼ਿਟਿਵ ਤੌਰ ਦੇ ਉੱਪਰ।
ਹੂੰ ਹੂੰ,
ਤੇ ਹੁਣ ਮੇਰੇ ਗੁਆਂਢਣ ਹੈ ਜੀ ਇੱਥੇ, ਹੁਣ ਕੱਲ੍ਹ ਹੀ ਗੱਲਬਾਤ ਹੁੰਦੀ ਸੀ, ਉਹ ਕਹਿੰਦੀ ਹੁਣ ਕੈਨੇਡਾ ਡੇ ਪਰਸੋਂ ਆ ਰਿਹਾ 1 ਜੁਲਾਈ ਨੂੰ, ਤੇ ਕਹਿੰਦੀ ਕਿ ਮੈਂ ਉੱਥੇ ਗਈ ਡਾਲਰ ਸਟੋਰ ਦੇ ਉੱਪਰ ਉਹ ਕੈਨੇਡਾ ਦਾ ਫਲੈਗ ਲੈਣ ਵਾਸਤੇ, ਉਹ ਸਾਰੇ ਸਾਰੇ ਵਿਕ ਗਏ ਸੀਗੇ, ਮੈਨੂੰ ਲੱਭਾ ਨਹੀਂ ਇੱਕ ਵੀ।
ਅੱਛਾ ਜੀ, ਹਾਂਜੀ ਹਾਂਜੀ
ਤੇ ਦੋ ਤਿੰਨ ਜਗ੍ਹਾ ਲੱਭ ਲੱਭ ਕੇ ਮੈਨੂੰ ਕਿ ਛੋਟੇ ਜਿਹੇ ਸਾਈਜ਼ ਦਾ ਮਿਲਿਆ ਤੇ ਮੈਂ ਜੀ ਲਿਆ ਕੇ ਆਪਣੇ ਘਰ ਦੇ ਮੂਹਰੇ ਲਾਇਆ।
ਹਾਂਜੀ, ਘਰ ਦੇ ਮੂਹਰੇ ਲਾਇਆ ਜੀ।
ਹੁਣ ਸਾਡੀ ਕ੍ਰੈਸੈਂਟ ਦੇ ਵਿੱਚ 16 ਘਰ ਹੈ, ਹੁਣ ਤੱਕ ਕਦੇ ਕਿਸੇ ਨੇ ਸ਼ਾਇਦ ਕਦੇ ਕਦੇ ਕਿਸੇ ਸਾਲ ਲਾਇਆ ਹੋਏ, ਪਰ ਹੁਣ ਲੱਗਦਾ ਕਿ ਸਾਰੇ 16 ਤੋਂ 16 ਘਰਾਂ ਦੇ ਵਿੱਚ ਉਹ ਸਾਡਾ
ਅੱਜ ਮੈਂ ਦੇਖਿਆ ਕਾਫੀ ਰੈੱਡ ਕਲਰ ਦੇ ਰੈੱਡ ਤੇ ਵਾਈਟ ਉਸੇ ਰੰਗ ਮੂਹਰੇ ਦਿਸਦਾ ਹੈ।
ਉਹ ਸਾਡਾ ਜੀ ਉਹ ਨੈਸ਼ਨਲ ਫਲੈਗ ਲੱਗੇ ਹੋਣਗੇ।
ਹਾਂਜੀ
ਤੇ ਇਸ ਤਰੀਕੇ ਦੇ ਨਾਲ ਜਿਹੜਾ ਕਿ ਕਹਿ ਲਓ ਕਿ ਹੌਸਲਾ ਬਣਦਾ ਹੈ, ਆਪਟੀਮਿਜ਼ਮ ਆਉਂਦਾ ਹੈ ਨਾ, ਤੇ ਉਹਦੇ ਜਿਹੜਾ ਕਿ ਸਪਿਨ ਆਫ ਇਫੈਕਟ ਬੜੇ ਵਧੀਆ ਹੁੰਦੇ ਆ।
ਹਾਂਜੀ,
ਤੇ ਅਸੀਂ ਆਸ ਕਰਦੇ ਹਾਂ ਜੀ ਵਾਹਿਗੁਰੂ ਕਰੇ ਕਿ ਜਿਹੜੀ ਸ਼ੁਰੂਆਤ ਹੋਈ ਹੈ ਇਸ ਚੀਜ਼ ਦੀ, ਭਾਵੇਂ ਕਿ ਸ਼ੁਰੂਆਤ ਕਰਨ ਦੀ ਵਜ੍ਹਾ ਜਿਹੜੀ ਸੀ ਉਹ ਹੋਰ ਸੀ, ਪਰ ਉਹ ਕਹਿੰਦੇ ਕਿ ਜਿਸ ਵੇਲੇ ਕਹਿੰਦੇ ਨਾ ਕਿ "If you are served lemon, make lemonade" ਦੀ ਗੱਲਬਾਤ ਆਉਂਦੀ ਹੈ ਨਾ, ਉਸੇ ਤਰੀਕੇ ਨਾਲ ਜੋ ਰੱਬ ਕਰਦਾ ਚੰਗਾ ਕਰਦਾ।
ਜੋ ਵੀ ਚੰਗਾ ਹੀ ਹੋਇਆ ਜੋ ਹੋਇਆ, ਯਾ ਰਾਈਟ, ਚੰਗਾ ਹੀ ਕਰਦਾ।
ਤੇ ਅਸੀਂ ਆਸ ਕਰਦੇ ਹਾਂ ਜੀ ਕੈਨੇਡਾ ਵੀ ਚੰਗੇ ਰਾਹ ਤੇ ਤੁਰਦਾ ਰਹੇਗਾ।
ਅੱਛਾ, ਇੱਕ ਆਪਣੇ ਗੁਆਂਢੀ ਮੁਲਕ ਦੇ ਨਾਲ ਥੋੜ੍ਹਾ ਜਿਹਾ ਸਾਡਾ ਰੇੜਕਾ ਕਾਫੀ ਚਿਰ ਤੋਂ ਚੱਲਿਆ ਹੀ ਆਉਂਦਾ ਆ।
ਜੀ।
ਸਾਰੀਆਂ ਗੱਲਾਂ ਉਹ ਐਕਚੁਅਲੀ ਉਹ ਹੋਈਆਂ ਹੀ ਇਸ ਕਰਕੇ ਆ ਕਿ ਉਹ ਰੇੜਕਾ ਸ਼ੁਰੂ ਹੋਇਆ ਸੀ ਟਰੰਪ ਸਾਹਿਬ ਵੱਲੋਂ।
ਜੀ ਜੀ ਜੀ
ਹੁਣ ਉਹਨਾਂ ਨੇ, ਇਹ ਤੁਹਾਨੂੰ ਪਤਾ ਕਿ ਇੱਕ ਆਪਣੀ ਗੱਲਬਾਤ ਚੱਲ ਰਹੀ ਸੀ G7 ਦੇ ਵਿੱਚ, ਉੱਥੇ ਅਮਰੀਕਾ ਦੇ ਪ੍ਰੈਜ਼ੀਡੈਂਟ ਤੇ ਸਾਡੇ ਪ੍ਰਧਾਨ ਮੰਤਰੀ ਦੇ ਵਿੱਚ ਵੀ ਗੱਲ ਹੋਈ ਸੀ।
ਜੀ।
ਤੇ ਇਹ ਤਕਰੀਬਨ ਉਹ ਐਗਰੀਮੈਂਟ ਤੇ ਪਹੁੰਚ ਗਏ ਸੀ ਤੇ ਕਹਿੰਦੇ ਸੀਗੇ ਵੀ 30 ਦਿਨ ਦੇ ਵਿੱਚ ਐਗਰੀਮੈਂਟ ਸਾਈਨ ਹੋ ਜਾਏਗਾ, ਸਭ ਕੁਝ ਠੀਕ ਹੋ ਜਾਏਗਾ ਟੈਰਿਫ ਬਾਰੇ। ਪਰ ਉਸ ਤੋਂ ਹਫ਼ਤਾ ਕੁ ਪਹਿਲਾਂ ਇੱਕ ਆਪਣੇ ਹੋਰ ਕਾਨੂੰਨ ਬਣਿਆ ਸੀ ਕਿ ਜਿਹਦੇ ਵਿੱਚ ਇਹਨਾਂ ਨੇ ਕਿਹਾ ਸੀਗਾ ਕਿ ਅਸੀਂ ਜਿਹੜੀਆਂ ਡਿਜੀਟਲ ਸਰਵਿਸਿਜ਼ ਹੈਗੀਆਂ ਉਹਦੇ ਉੱਤੇ ਟੈਕਸ ਲਾਵਾਂਗੇ।
ਜੀ।
ਅੱਛਾ, ਉਹਦਾ ਪਤਾ ਤਾਂ ਪਹਿਲਾਂ ਟਰੰਪ ਸਾਹਿਬ ਨੂੰ ਵੀ ਸੀਗਾ, ਪਰ ਉਹਨਾਂ ਨੇ ਬਹਾਨਾ ਇਹ ਲਾਇਆ ਕਿ ਮੈਨੂੰ ਉਹਦਾ ਹੁਣ ਪਤਾ ਲੱਗਿਆ ਤੇ ਮੈਂ ਜਿਹੜਾ ਉਹ ਗੱਲਬਾਤ ਸਾਡੀ ਚੱਲੀ ਸੀ ਨਾ ਜਾਂ ਚੱਲ ਰਹੀ ਆ, ਉਹ ਅਗਾਂਹ ਗੱਲਬਾਤ ਨਹੀਂ ਕਰਨੀ, ਤਾਂ ਉਹ ਸਾਰਾ ਕੁਝ ਠੱਪ ਏ।
ਜੀ।
ਉਹ ਬ੍ਰੇਕ ਡਾਊਨ ਕਰਤੀ ਜੀ ਉਹ ਗੱਲਬਾਤ ਦੀ।
ਅੱਛਾ ਜੀ। ਤੇ ਔਜਲਾ ਸਾਹਿਬ, ਪਹਿਲੀ ਗੱਲ ਤਾਂ ਇਹ ਜਿਹੜਾ ਨਾ DST, digital services tax, ਇਹ ਨਵੀਂ ਗੱਲਬਾਤ ਨਹੀਂ, ਹਫ਼ਤਾ ਭਰ ਪਹਿਲੇ ਪਾਸ ਨਹੀਂ ਹੋਇਆ।
ਹਾਂਜੀ। ਹਾਂਜੀ।
ਇਹ ਕੰਮ ਸ਼ੁਰੂ ਹੋਇਆ 2019 ਦੇ ਵਿੱਚ।
ਅੱਛਾ ਜੀ।
ਠੀਕ ਹੈ ਜੀ। ਤੇ ਉਹਦੇ ਬਾਅਦ ਇਹ ਕਾਨੂੰਨ ਬਣਿਆ 2023 ਦੇ ਵਿੱਚ।
ਹਾਂਜੀ।
ਠੀਕ ਹੈ ਜੀ। ਪਿਛਲੇ ਸਾਲ ਪੂਰਾ ਯਾਨੀ ਕਾਨੂੰਨ ਇਨ ਪਲੇਸ ਸੀਗਾ ਤੇ ਉਹਦੇ 'ਚ ਗੱਲਬਾਤ ਇਹ ਸੀਗੀ ਕਿ ਇਹਨੂੰ ਲਿਜਾ ਕੇ 2022 ਤੋਂ ਲੈ ਕੇ ਇਹਦੇ ਉੱਪਰ ਅਸੀਂ ਇਹ ਟੈਕਸ ਜਿਹੜਾ ਹੈ ਅਸੀਂ ਲਾ ਕੇ ਉਹ ਵਸੂਲ ਕਰਾਂਗੇ।
ਹਾਂਜੀ।
ਠੀਕ ਹੈ ਜੀ। ਅੱਛਾ, ਹੁਣ ਉਹ ਹੈ ਕੀ ਹੈ? ਉਹ ਗੱਲ ਇਹ ਹੈ ਕਿ ਔਜਲਾ ਸਾਹਿਬ, ਕਿ ਜਿਸ ਤਰ੍ਹਾਂ ਕਿ ਹੁਣ ਐਪਲ ਨਿਊਜ਼ ਦੀ ਗੱਲਬਾਤ ਕਰ ਲਓ ਜਾਂ ਤੁਸੀਂ ਐਮਾਜ਼ਨ ਦੀ ਗੱਲਬਾਤ ਕਰ ਲਓ, ਉਹ ਹੁਣ ਜਿਹੜੀਆਂ ਕੈਨੇਡੀਅਨ ਕੰਪਨੀਆਂ ਹੈ, ਜਿਹੜੀਆਂ ਇੱਥੇ ਦੀ ਨਿਊਜ਼ ਏਜੰਸੀਜ਼ ਹੈ, ਹੁਣ ਉਹਨਾਂ ਦੀਆਂ ਨਿਊਜ਼ ਨੂੰ ਆਪਣੇ ਚੈਨਲਾਂ ਦੇ ਉੱਪਰ ਪਾ ਕੇ ਲੋਕਾਂ ਤੱਕ ਪਹੁੰਚਾਉਂਦੇ ਆ।
ਜੀ। ਹੂੰ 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 ਹਾਂਜੀ।
ਠੀਕ ਹੈ ਜੀ। ਤੇ ਉਹ ਕਹਿੰਦੇ ਵੀ ਜਿਹੜਾ ਹੁਣ ਆਪਣੀਆਂ ਕੈਨੇਡਾ ਦੀਆਂ ਨਿਊਜ਼ ਏਜੰਸੀਜ਼ ਹੈ, ਹੁਣ ਮਿਹਨਤ ਸਾਰੀ ਉਹਨਾਂ ਨੇ ਕੀਤੀ ਤੇ ਕਮਾਈ ਸਾਰੀ ਤੁਸੀਂ ਲਈ ਜਾਂਦੇ ਹੋ।
ਹਾਂਜੀ।
ਠੀਕ ਹੈ ਜੀ। ਤੇ ਉਹ ਗੱਲਬਾਤ ਇਹ ਹੈ ਕਿ ਵੀ ਕੈਨੇਡਾ ਦੇ ਜਿਹੜੀਆਂ ਕੰਪਨੀਆਂ ਆ, ਜਿਹੜੀ ਵੀ ਨਿਊਜ਼ ਏਜੰਸੀਜ਼ ਹੈ, ਜਿਹੜੇ ਸੋਰਸਸ ਹੈ, ਜਿਹੜੇ ਆਪਣੀ ਇਨਵੈਸਟਮੈਂਟ ਕਰਕੇ ਉਹ ਜਾਣਕਾਰੀ ਜਿਹੜੀ ਹੈ ਇਕੱਠੀਆਂ ਕਰਕੇ ਮੁਹੱਈਆ ਕਰਦੇ ਆ, ਉਹਨਾਂ ਦਾ ਹੱਕ ਬਣਦਾ ਕਿ ਉਹਨਾਂ ਨੂੰ ਕੁਝ ਮਿਲੇ।
ਯਾ ਹੂੰ ਹੂੰ
ਤੇ ਉਹ ਗੱਲਾਂ ਬਾਤਾਂ ਚੱਲਦੀਆਂ ਰਹੀਆਂ ਤਕਰੀਬਨ 2 ਸਾਲ ਵੀ ਕਿਵੇਂ ਕੀਤਾ ਜਾਏ, ਕਿੰਨਾ ਕੀਤਾ ਜਾਏ।
ਹੂੰ ਹੂੰ
ਅਖੀਰ ਦੇ ਵਿੱਚ ਆ ਕੇ ਉਹਨਾਂ ਨੇ ਇਹ ਫੈਸਲਾ ਕੀਤਾ ਕਿ ਵੀ ਇਹ ਜਿਹੜਾ ਡਿਜੀਟਲ ਕੰਟੈਂਟ ਹੈ, ਜਿਹੜਾ ਕਿ ਉਹ ਕੰਪਨੀਆਂ ਯੂਜ਼ ਕਰਦੀਆਂ, ਇਹ ਨਹੀਂ ਕਿ ਸਿਰਫ ਕੈਨੇਡਾ ਵਾਸੀ ਹੀ ਉਹਨਾਂ ਜਿਹੜੀ ਉਸ ਜਾਣਕਾਰੀ ਹੈ ਕੈਨੇਡਾ ਬਾਰੇ ਯੂਜ਼ ਕਰਦੇ ਆ, ਦੁਨੀਆ ਭਰ ਦੇ ਲੋਕੀ ਹੁਣ ਕੈਨੇਡਾ ਬਾਰੇ ਜਿਹਨੇ ਵੀ ਜਾਣਕਾਰੀ ਲੈਣੀ ਵੀ ਇੱਥੇ ਵਪਾਰ ਕੀਤਾ ਜਾਏ, ਕਿਵੇਂ ਕੀਤਾ ਜਾਏ, ਇੱਥੇ ਦੇ ਸਿਆਸੀ ਮੈਦਾਨ ਕਿਸ ਤਰ੍ਹਾਂ ਦਾ ਹੈ।
ਹੂੰ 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 ਹਾਂਜੀ। ਹੂੰ ਹੂੰ
ਤੇ ਉਹਨਾਂ ਨੇ ਫਿਰ ਫੈਸਲਾ ਕੀਤਾ ਗਿਆ ਕਿ ਵੀ ਚੰਗਾ ਵੀ 3% ਜਿਹੜੀ ਹੈ ਕਿ ਜਿਹੜੇ ਕੈਨੇਡਾ ਦੇ ਵਿੱਚੋਂ ਰੈਵਨਿਊ ਜਨਰੇਟ ਹੁੰਦਾ ਉਹਨਾਂ ਕੰਪਨੀਆਂ ਵਾਸਤੇ, ਜਾਂ ਗੂਗਲ ਹੋਈ, ਐਮਾਜ਼ਨ ਹੋਈ, ਐਪਲ ਹੋਈ, ਮਾਈਕਰੋਸਾਫਟ ਹੋਈ, ਜਿਹੜੀਆਂ ਪੰਜ ਛੇ ਕੰਪਨੀਆਂ ਹੈ, ਤੇ ਵੀ ਉਹਨਾਂ ਦੇ ਉੱਪਰ 3% ਇਹ ਟੈਕਸ ਲਾਇਆ ਜਾਏ, ਜਿਹਦਾ ਨਾਂ ਰੱਖਿਆ ਗਿਆ ਡਿਜੀਟਲ ਸਰਵਿਸਿਜ਼ ਟੈਕਸ।
ਜੀ। ਹਾਂਜੀ ਹਾਂਜੀ ਹਾਂਜੀ। ਟੈਕਸ। ਹਾਂਜੀ।
ਅੱਛਾ, ਹੁਣ ਇਹ ਬਿੱਲ ਪਿਛਲੇ ਸਾਲ ਦਾ ਪਾਸ ਹੋਇਆ ਹੈ, ਕਾਨੂੰਨ ਬਣਿਆ ਹੋਇਆ, ਹੁਣ ਉਹਨੂੰ ਅਮਲ ਦੇ ਵਿੱਚ ਆਉਣ ਦੀ ਤਰੀਕ ਹੈ 1 ਜੁਲਾਈ 2025, ਠੀਕ ਹੈ ਜੀ।
ਹੂੰ ਹਾਂਜੀ ਹਾਂਜੀ।
ਹੁਣ ਟਰੰਪ ਸਾਹਿਬ ਕਹਿੰਦੇ ਜੀ ਕਿ ਮੈਨੂੰ ਇਹ ਤੇ ਬੜੀ ਧੱਕਾ ਕਰ ਰਹੇ ਕੈਨੇਡਾ ਵਾਲੇ, ਇਹ ਅਸੀਂ ਹਮੇਸ਼ਾ ਇਸ ਤਰ੍ਹਾਂ ਦੀਆਂ ਗੱਲਾਂ ਬਾਤਾਂ ਕਰਦੇ ਕਰਾਉਂਦੇ ਆ, ਅਸੀਂ ਦੁਨੀਆ ਭਰ ਨੂੰ ਅਸੀਂ ਧਮਕਾ ਲੈਂਦੇ ਆ, ਪਰ ਕੈਨੇਡਾ ਵਾਲੇ ਆਪਣੀ ਮਨਮਾਨੀ ਕਰਦੇ ਆ, ਇਹ ਚੰਗਾ ਨਹੀਂ ਤੇ ਇਹ ਸੌਦਾ ਨੂੰ ਬੜਾ ਮਹਿੰਗਾ ਪੈਣਾ।
ਹੂੰ ਹਾਂਜੀ ਜੀ।
ਸਾਰੇ ਕਾਰਡ ਸਾਡੇ ਕੋਲ ਹੈ ਤੇ ਅਸੀਂ ਜੋ ਮਰਜ਼ੀ ਚਾਹੀਏ ਕਰ ਸਕਦੇ ਹਾਂ।
ਹੂੰ ਹੂੰ
ਤੇ ਪਹਿਲੀ ਗੱਲਬਾਤ ਇਹ ਹੈ ਕਿ ਹੁਣ ਤੱਕ ਜਿਹੜੀਆਂ ਗੱਲਾਂ ਬਾਤਾਂ ਚੱਲ ਰਹੀਆਂ ਉਹ ਬੰਦ, ਕੋਈ ਅੱਗੇ ਗੱਲਬਾਤ ਨਹੀਂ ਹੋਏਗੀ।
ਹਾਂਜੀ ਜੀ।
ਮੈਂ 7 ਦਿਨਾਂ ਦੇ ਵਿੱਚ ਵਿੱਚ ਮੈਂ ਜਿਹੜੇ ਨਵੇਂ ਟੈਕਸ ਲਾਉਣੇ ਹੈ ਕੈਨੇਡਾ ਤੋਂ ਆਉਂਦੀਆਂ ਚੀਜ਼ਾਂ ਦੇ ਉੱਪਰ, ਉਹ ਮੈਂ ਦੱਸਾਂਗਾ ਕੀ ਹੈ, ਠੀਕ ਹੈ ਜੀ।
ਹਾਂਜੀ।
ਹੁਣ ਜਿਹੜੀ ਗੱਲਬਾਤ ਸੀਗੀ G7 ਦੀ ਮੀਟਿੰਗ ਦੇ ਵਿੱਚ ਗੱਲਾਂ ਬਾਤਾਂ ਹੋਈਆਂ ਕਾਰਨੀ ਸਾਹਿਬ ਤੇ ਟਰੰਪ ਸਾਹਿਬ ਨਾਲ, ਗੱਲਬਾਤ ਇਹ ਸੀਗੀ ਹੁਣ ਕੈਨੇਡਾ ਤੇ ਅਮਰੀਕਾ ਦੇ ਵਿੱਚ ਇੱਕ ਜਿਹੜਾ ਹੈਗਾ ਉਹਨੂੰ ਅਸੀਂ ਫ੍ਰੀ ਟ੍ਰੇਡ ਕਹਿ ਦਿੰਦੇ ਹਾਂ, ਨੈਫਟਾ ਵੀ ਕਹਿ ਦਿੰਦੇ ਹਾਂ, USMCA ਵੀ ਕਹਿ ਦਿੰਦੇ ਹਾਂ।
ਜੀ ਹਾਂਜੀ।
ਇਹ ਹੁਣ ਪਹਿਲੀ ਟਰਮ ਦੇ ਵਿੱਚ ਟਰੰਪ ਸਾਹਿਬ ਨੇ ਰੀਨੇਗੋਸ਼ੀਏਟ ਕਰਕੇ ਅਮਲ ਦੇ ਵਿੱਚ ਲਿਆਂਦਾ ਸੀ, ਤਕਰੀਬਨ 5 5.5 ਸਾਲ ਹੋ ਗਏ, ਠੀਕ ਹੈ ਜੀ।
ਜੀ ਹਾਂਜੀ
ਉਸ ਵੇਲੇ ਇਹਨਾਂ ਨੇ ਐਲਾਨ ਕੀਤਾ ਸੀ ਇਹ ਬਹੁਤ ਵਧੀਆ ਐਗਰੀਮੈਂਟ ਹੋਇਆ, ਠੀਕ ਹੈ ਜੀ।
ਹਾਂਜੀ ਜੀ।
ਤੇ ਹੁਣ ਅੱਜ ਉਹਨਾਂ ਨੂੰ ਉਹੀ ਆਪਣੇ ਵੱਲੋਂ ਕੀਤਾ ਹੋਇਆ ਐਗਰੀਮੈਂਟ ਉਹ ਵੀ ਨਹੀਂ ਚੰਗਾ ਲੱਗਦਾ।
ਉਹ 'ਚ ਵੀ ਖਟਾਸ ਪੈ ਗਈ ਹੁਣ।
ਅੱਛਾ, ਪਹਿਲੀ ਗੱਲ ਤੇ ਉਹ ਹੈਗਾ, ਠੀਕ ਹੈ, ਇਨ ਪਲੇਸ ਹੈ ਇਸ ਵੇਲੇ ਤੱਕ।
ਹੂੰ ਹੂੰ
ਤੇ ਦੂਜੀ ਗੱਲਬਾਤ ਆਉਂਦੀ ਹੈ ਕਿ ਤਕਰੀਬਨ ਤਕਰੀਬਨ ਬਹੁਤ ਸਾਰੀਆਂ ਚੀਜ਼ਾਂ ਉਸ ਐਗਰੀਮੈਂਟ ਦੇ ਵਿੱਚ ਕਵਰਡ ਹੈਗੀਆਂ ਤੇ ਬਹੁਤ ਥੋੜ੍ਹੀਆਂ ਜਿਹੀਆਂ ਚੀਜ਼ਾਂ ਜਿਹੜੀਆਂ ਬਾਹਰ ਰਹਿ ਜਾਂਦੀਆਂ, ਜਿਸ ਤਰ੍ਹਾਂ ਕਿ ਹੁਣ ਇਹਨਾਂ ਨੇ ਲਾਇਆ ਸਟੀਲ ਤੇ ਐਲੂਮੀਨੀਅਮ ਦੇ ਉੱਪਰ 25% ਦੀ ਡਿਊਟੀ, ਮੈਂ ਕੱਲ੍ਹ ਨੂੰ 50% ਦੀ ਕਰ ਦਿਆਂਗਾ।
ਹਾਂਜੀ ਜੀ। ਹਾਂਜੀ।
ਉਹ ਜਿਹੜੀਆਂ ਚੀਜ਼ਾਂ ਹੈ ਉਹਨਾਂ ਦੇ ਵਿੱਚ ਕੋਨ ਕਾਰਨੀ ਸਾਹਿਬ ਦਾ ਉਹਨਾਂ ਨੇ ਗੱਲਬਾਤ ਅਸੂਲਨ ਤੌਰ 'ਤੇ ਉੱਪਰ ਗੱਲਬਾਤ ਇਹ ਕਰਨੀ ਸੀਗੀ ਵੀ ਚੰਗਾ ਜਿਹੜੀਆਂ ਗੱਲਾਂ ਬਾਤਾਂ ਰਹਿੰਦੀਆਂ ਇਹ ਨਜਿੱਠੀਆਂ ਜਾਣਗੀਆਂ, 30 ਦਿਨ ਬਹੁਤ ਸਮਾਂ ਹੈ।
ਹਾਂਜੀ ਹਾਂਜੀ।
ਹੁਣ ਦੇਖੋ ਬਰਤਾਨੀਆ ਦੇ ਨਾਲ ਹੋ ਗਿਆ ਐਗਰੀਮੈਂਟ, ਉੱਥੇ G7 ਦੇ ਵੇਲੇ ਹੀ ਉਹਨਾਂ ਦੇ ਸਾਈਨ ਹੋ ਗਏ, ਠੀਕ ਹੈ ਜੀ।
ਹਾਂਜੀ।
ਇਹ ਹੁਣ ਚੀਨ ਦੇ ਨਾਲ ਵੀ ਸੁਣਨ ਚ ਆਉਂਦਾ ਜੀ ਕਿ ਨੇੜੇ ਪਹੁੰਚੇ ਹੋਏ ਆ, ਐਗਰੀਮੈਂਟ ਸਾਈਨ ਹੋ ਜਾਏਗਾ, ਤੇ ਭਾਰਤ ਨਾਲ ਵੀ ਜਿਹੜਾ ਐਗਰੀਮੈਂਟ ਉਹਨਾਂ ਦਾ ਸਾਈਨ ਹੋਣ ਦੇ ਨੇੜੇ ਪਹੁੰਚਿਆ ਹੋਇਆ।
ਜੀ ਹਾਂਜੀ।
ਤੇ ਉਹ ਕੈਨੇਡਾ ਵਾਸਤੇ, ਉਹ ਕਾਰਨੀ ਹੋਰਾਂ ਵਾਸਤੇ, ਪ੍ਰਧਾਨ ਮੰਤਰੀ ਹੋਰਾਂ ਵਾਸਤੇ ਕਹਿਣਾ ਕਿ ਵੀ ਇਹ ਅਗਲੇ 30 ਦਿਨਾਂ 'ਚ ਅਸੀਂ ਮੁਕਾ ਦਿਆਂਗੇ, ਪੂਰਾ ਫਾਈਨਲਾਈਜ਼ ਕਰ ਲਵਾਂਗੇ, ਕੋਈ ਵੱਡੀ ਗੱਲ ਨਹੀਂ ਸੀ।
ਹਾਂਜੀ ਹਾਂਜੀ।
ਹੁਣ ਜੇ ਹੈ ਕਿ ਉਹ ਵੱਡੀ ਗੱਲ ਨਹੀਂ ਕੀਤਾ ਜਾ ਸਕਦਾ ਜੇ ਅਸੀਂ ਦਿਆਨਤਦਾਰੀ ਨਾਲ ਉੱਤੇ ਬਹਿ ਕੇ ਗੱਲਾਂ ਬਾਤਾਂ ਕਰੀਏ, ਚੰਗੀ ਨੀਅਤ ਨਾਲ ਜੇ ਗੱਲਬਾਤ ਕਰੀਏ ਤਾਂ।
ਸਿੱਧੀ ਨੀਤ ਨਾਲ ਜੇ ਗੱਲ ਕਰਨੀ ਹੋਵੇ। ਬਿਲਕੁਲ।
ਪਰ ਜੇ ਵਿੱਚ ਆ ਕੇ ਰੁਕਾਵਟਾਂ ਪੈ ਜਾਣ, ਹੁਣ ਟਰੰਪ ਸਾਹਿਬ ਜਿਹੜੇ ਹੈ ਉਹ ਨੈਗੋਸ਼ੀਏਟਿੰਗ ਟੇਬਲ ਤੇ ਬਹਿ ਕੇ ਨੈਗੋਸ਼ੀਏਟ ਤੇ ਕਰ ਨਹੀਂ ਰਹੇ, ਉਹ ਤੇ ਕਹਿੰਦੇ ਜੋ ਮੇਰੇ ਮਨ 'ਚ ਆਉਂਦਾ ਉਹੀ ਗੱਲਬਾਤ ਹੈ।
ਹਾਂਜੀ। ਉਹਨਾਂ ਨੂੰ ਜੋ ਸੁਪਨਾ ਆਉਂਦਾ ਉਹ ਲਿਖਦੇ ਉੱਠ ਕੇ।
ਤੇ ਹੁਣ ਸੁਪਨਾ ਵੀ ਕਿਹੜੀ ਵਜ੍ਹਾ ਕਰਕੇ ਆਉਂਦਾ, ਕਿੱਥੋਂ ਆਉਂਦਾ, ਕਿੱਥੋਂ ਸ਼ੁਰੂ ਹੁੰਦਾ, ਇਹ ਉਹਨਾਂ ਨੂੰ ਪਤਾ, ਹੋਰ ਕਿਸੇ ਨੂੰ ਸਮਝ ਨਹੀਂ ਆਉਂਦੀ।
ਹੂੰ
ਤੇ ਇਹ ਅੰਤਰਰਾਸ਼ਟਰੀ ਪੱਧਰ ਦੇ ਉੱਪਰ ਇਹ ਜੀ ਗੱਲਾਂ ਬਾਤਾਂ ਇਸ ਤਰ੍ਹਾਂ ਦੀਆਂ ਬਈ ਹੁਣ ਔਨ ਤੇ ਹੁਣ ਆਫ, ਤੇ ਹੁਣ ਅਸੀਂ ਐਗਰੀਮੈਂਟ ਕਰਨ ਦੇ ਲਾਗੇ ਪਹੁੰਚੇ ਹੋਏ ਹਾਂ। ਪਹਿਲੇ ਹੁਣ ਗੱਲਾਂ ਬਾਤਾਂ ਕਰਦੇ ਸੀ ਕਿ ਮੇਰੀ ਟਰੂਡੋ ਹੋਰਾਂ ਨਾਲ ਨਹੀਂ ਬਣਦੀ, ਠੀਕ ਹੈ ਜੀ, ਚੰਗਾ ਨਹੀਂ ਬਣਦੀ, ਹੁਣ ਟਰੂਡੋ ਸਾਹਿਬ ਵੀ ਹੈ ਨਹੀਂ ਹੈ।
ਹਾਂਜੀ ਹਾਂਜੀ
ਹੁਣ ਜੇ ਕਾਰਨੀ ਸਾਹਿਬ ਆਏ, ਤੁਹਾਡੀ ਪਹਿਲੀ ਇੱਕ ਅੱਧੀ ਜਾਂ ਦੋ ਮੀਟਿੰਗਾਂ ਹੋਈਆਂ, ਚੰਗੀਆਂ ਭਲੀਆਂ ਹੋਈਆਂ, ਤੁਸੀਂ ਦੋਵਾਂ ਨੇ ਕਿਹਾ ਕਿ ਹਾਂ ਵੀ ਚੰਗਾ ਰਿਹਾ, we are on the positive track, ਸਹੀ ਚੱਲ ਰਹੇ ਹਾਂ।
ਯਾ ਯਾ ਹਾਂਜੀ
ਤੇ ਉਹਦੇ ਬਾਅਦ ਹੋਣ ਦੇ ਬਾਅਦ ਫਿਰ ਜਿਸ ਗੱਲਬਾਤ ਆਉਂਦੀ ਹੈ ਕਿ ਤੁਸੀਂ ਕਹਿ ਦਿੰਦੇ ਹੋ ਕਿ ਬਈ ਕਿਉਂਕਿ ਇਹ ਕੈਨੇਡਾ ਨੇ ਇਹ GST ਜਿਹੜਾ ਹੈ ਹੁਣ ਅਮਲ ਦੇ ਵਿੱਚ ਆ ਜਾਣਾ, ਇਹ ਰੈਟਰੋਐਕਟਿਵ ਇਫੈਕਟ ਨਾਲ ਹੋਣਾ 3 ਸਾਲ ਦਾ, ਤਕਰੀਬਨ ਤਕਰੀਬਨ ਵੱਡੀਆਂ ਵੱਡੀਆਂ ਕੰਪਨੀਆਂ ਨੂੰ ਮਿਲਾ ਕੇ ਤਕਰੀਬਨ 2 ਬਿਲੀਅਨ ਡਾਲਰ ਬਣਦਾ 3 ਸਾਲਾਂ ਦਾ।
ਹਾਂਜੀ ਹਾਂਜੀ ਹਾਂਜੀ
ਤੇ ਆਉਂਦੇ ਸਾਲ ਦੇ ਵਿੱਚ ਇਹਦੀ ਤਕਰੀਬਨ 1.2 ਬਿਲੀਅਨ ਦੇ ਲਾਗੇ ਤੱਕ ਇੱਕ ਸਾਲ ਦੀ ਗੱਲਬਾਤ ਬਣਦੀ ਹੈ, ਠੀਕ ਹੈ, ਜਿਹੜੀ ਕਿ ਬਹੁਤ ਵੱਡੀ ਰਕਮ ਨਹੀਂ ਹੈ।
ਜੀ। ਨਹੀਂ,
ਪਰ ਜੇ ਹੁਣ ਉਹ ਆਪਣੇ ਮਨ 'ਚ ਬਿਠਾ ਲੈਣ ਕਿ ਵੀ ਇਹ ਕਿਉਂ ਕੀਤਾ ਕੈਨੇਡਾ ਨੇ, ਤੇ ਅਸੀਂ ਇਹਨਾਂ ਨੂੰ ਇੱਕ ਤਰ੍ਹਾਂ ਦਾ ਇੱਦਾਂ ਨਜ਼ਰ ਆਉਂਦਾ ਹੈ ਕਿ ਸਬਕ ਸਿਖਾਉਣ ਵਾਲੀ ਗੱਲਬਾਤ ਹੈ, ਧਮਕੀਆਂ ਦੇ ਕੇ ਡਰਾਉਣ ਵਾਲੀ ਗੱਲਬਾਤ ਹੈ।
ਸਬਕ ਸਿਖਾਉਣਾ ਹੈ ਜੀ। ਹੂੰ ਹੂੰ
ਤੇ ਇਹ ਤੁਸੀਂ ਜਿਹੜਾ ਟੈਕਸ ਲਾਇਆ, ਇਹਦੀ ਵਜ੍ਹਾ ਕਰਕੇ ਸਾਰੀਆਂ ਗੱਲਾਂ ਬਾਤਾਂ ਤੁਹਾਡੇ ਨਾਲ ਬੰਦ, ਤੇ ਅਸੀਂ ਹੁਣ ਤੁਹਾਡੇ ਨਾਲ ਗੱਲਬਾਤ ਨਹੀਂ ਕਰਨੀ, ਤੁਹਾਡੇ ਨਾਲ ਕੋਈ ਸੌਦਾ ਨਹੀਂ ਕਰਨਾ, ਕੋਈ ਟ੍ਰੇਡ ਨਹੀਂ ਕਰਨਾ।
ਹੂੰ ਹੂੰ
ਇਹ ਕੋਈ ਚੰਗੀ ਸਿਆਣਪ ਵਾਲੀ ਕੋਈ ਗੱਲਬਾਤ ਨਹੀਂ ਲੱਗਦੀ।
ਨਹੀਂ ਹੈ, ਇਹ ਨਹੀਂ।
ਤੇ ਇਸ ਕਰਕੇ ਅਸੀਂ ਆਸ ਇਹੀ ਉਮੀਦ ਇਹੀ ਕਰਦੇ ਹਾਂ ਕਿ ਇਹ ਹੁਣ ਵੀਕਐਂਡ ਲੰਘ ਰਿਹਾ, ਇਹਦੇ ਬਾਅਦ ਹੁਣ ਸਾਡਾ ਕੈਨੇਡਾ ਡੇ ਆ ਰਿਹਾ ਪਰਸੋਂ, 2 ਦਿਨਾਂ ਬਾਅਦ ਫਿਰ 4th of July America ਦਾ ਦਿਨ ਆ ਜਾਣਾ।
ਹਾਂਜੀ
ਤੇ ਅਸੀਂ ਆਸ ਕਰਦੇ ਹਾਂ ਵੀ ਇਹ ਜਿਹੜੇ ਜਸ਼ਨ ਮੇਲੇ ਹੋਣਗੇ, ਇਹਨਾਂ ਦੇ ਵਿੱਚ ਜਿਹੜੀ ਟਰੰਪ ਸਾਹਿਬ ਦੇ ਮਨ ਦੇ ਵਿੱਚ ਜਿਹੜਾ ਗੁੱਸਾ ਭਰਿਆ ਹੋਇਆ, ਉਹ ਥੋੜ੍ਹਾ ਜਿਹਾ ਮੱਠਾ ਪੈ ਜਾਏ ਤੇ ਮੁੜ ਤੁੜ ਕੇ ਇਹ ਗੱਲਾਂ ਬਾਤਾਂ ਜਿਹੜੀਆਂ ਨੈਗੋਸੀਏਸ਼ਨ ਦਾ ਔਨ ਟਰੈਕ ਆ ਜਾਣ, ਤੇ ਅਸੀਂ ਮੁੜ ਤੁੜ ਕੇ ਜਿਹੜੇ ਜਿਹੜੇ ਵੀ ਰਹਿੰਦੀਆਂ ਗੱਲਾਂ ਬਾਤਾਂ ਹੈ ਕੈਨੇਡਾ ਤੇ ਅਮਰੀਕਾ ਦੇ ਵਿੱਚ ਵਪਾਰ ਦੇ ਪੱਖ ਤੋਂ, ਉਹ ਪੱਧਰੀਆਂ ਹੋ ਜਾਣ।
ਹਾਂਜੀ ਹੂੰ ਹੂੰ ਅੱਛਾ, ਇੱਕ ਮੈਨੂੰ ਬਰੀਫਲੀ ਦੱਸਿਓ, ਤੁਹਾਨੂੰ ਲੱਗਦਾ ਨਹੀਂ ਹੈ ਜਿਹੜਾ ਹੁਣ ਆਪਾਂ ਪੁਆਇੰਟ ਡਿਸਕਸ ਤੁਸੀਂ ਕਰਕੇ ਹਟੇ ਆ, ਇਹਦੇ ਵਿੱਚ ਇਹ ਟਰੰਪ ਸਾਹਿਬ ਨੂੰ ਪਤਾ ਸੀ, ਕਾਰਨੀ ਸਾਹਿਬ ਕਹਿ ਚੁੱਕੇ ਸੀਗੇ ਵੀ ਇਹ ਪਹਿਲੀ ਤਰੀਕ ਨੂੰ ਲਾਗੂ ਹੋਣਾ ਹੈ ਜੀ, ਵੀ ਇਹਨਾਂ ਨੂੰ ਇਹਦੇ ਨਾਲੋਂ ਜ਼ਿਆਦਾ ਜਿਹੜੀ ਕਿੜਕ ਸੀਗੀ ਉਹ ਸੀਗੀ ਜਿਹੜੀ ਪਿਛਲੇ ਹਫਤੇ ਹੈਪਨ ਹੋਇਆ ਕਿ ਈਰਾਨ ਨੇ ਇਹਨਾਂ ਦੇ ਉੱਥੇ ਕਟਰ ਦੇ ਵਿੱਚ ਏਅਰ ਬੇਸ ਦੇ ਉੱਤੇ ਹਮਲਾ ਕੀਤਾ, ਜਿਹਦੇ ਵਿੱਚ GST meeting ਵਿੱਚ ਇਹ ਛੱਡ ਕੇ ਚਲੇ ਗਏ ਸੀ ਇੱਕ ਦਿਨ ਬਾਅਦ।
ਜੀ। ਜੀ। ਜੀ, ਸਰਕਾਰ ਵੱਲੋਂ, ਹਾਂਜੀ ਹਾਂਜੀ ਜੀ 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 ਜੀ।
ਉਹ ਉਧਰਲੀ ਰੜਕ ਕਿਤੇ ਇੱਧਰ ਤਾਂ ਨਹੀਂ ਹੁਣ ਕੱਢਣ ਲੱਗੇ?
ਇਹ ਔਜਲਾ ਸਾਹਿਬ ਇੱਕ ਤਰ੍ਹਾਂ ਦਾ ਗੈਸ ਕਰਨ ਵਾਲੀ ਗੱਲਬਾਤ ਹੈ, ਅੰਦਾਜ਼ਾ ਲਾਉਣ ਵਾਲੀ ਗੱਲਬਾਤ ਹੈ।
ਜੀ।
ਹੁਣ ਨਹੀਂ ਕਿਸੇ ਨੂੰ ਨਹੀਂ ਪਤਾ ਕਿ ਟਰੰਪ ਸਾਹਿਬ ਦੇ ਮਨ ਦੇ ਵਿੱਚ ਕਿਹੜੇ ਵੇਲੇ ਕਿਹੜੀ ਗੱਲ ਸੁਲਗ ਰਹੀ ਹੈ, ਠੀਕ ਹੈ ਨਾ।
ਇਹ ਗੱਲ ਤਾਂ ਸਹੀ ਹੈ। ਹਾਂਜੀ
ਹੁਣ ਉਹਨਾਂ ਦੇ ਇੱਥੋਂ ਚਲੇ ਜਾਣਾ ਕਿ ਹਾਂ ਵੀ ਚੰਗਾ ਵੀ ਜਾ ਕੇ ਗੱਲਬਾਤ ਕਰਨੀ ਹੈ। ਹੁਣ ਜਿਹੜਾ ਉਹਨਾਂ ਦਾ ਏਅਰ ਫੋਰਸ 1 ਜਿਹੜਾ ਜਹਾਜ਼ ਹੈਗਾ, ਉਹ ਉਹਨਾਂ ਦੇ ਕਮਾਂਡ ਪੋਸਟ ਹੈ ਇਨ ਏਅਰ, ਜਿਹੜੀ ਗੱਲਬਾਤ ਕਰਨੀ ਕਰਾਉਣੀ ਸੀ ਉੱਥੋਂ ਵੀ ਕਰ ਸਕਦੇ ਸੀ।
ਜੀ ਹਾਂਜੀ, ਬਿਲਕੁਲ ਕਰ ਸਕਦੇ ਸੀ।
ਪਰ ਕਿਉਂ ਉਹਨਾਂ ਨੇ ਮੁਨਾਸਬ ਸਮਝਿਆ ਕਿ ਮੈਨੂੰ ਛੱਡ ਕੇ ਮੈਂ ਚਲਾ ਜਾਵਾਂ?
ਹਾਂਜੀ,
ਤੇ ਉਹਦੇ ਨਾਲ ਇਹ ਉਹਨਾਂ ਨੂੰ ਪਤਾ ਕੀ ਹੈ, ਤੇ ਉਹਨਾਂ ਨੂੰ ਵੀ ਪਤਾ ਹੈ ਕਿ ਮੈਂ ਕਿਹੜੀ ਗੱਲ ਦੀ ਰੰਜਿਸ਼ ਮੈਂ ਕਿੱਥੇ ਕੱਢ ਰਿਹਾ।
ਓਕੇ।
ਸਾਡੇ ਵਾਸਤੇ।
ਜਸਬੀਰ ਸਿੰਘ ਜੀ, ਸੌਰੀ, ਆਪਣਾ ਟਾਈਮ ਹੋ ਗਿਆ।
ਜੀ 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 ਜੀ।
ਇੱਥੇ ਹੀ ਫਤਿਹ ਬੁਲਾਉਂਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।